ਸਤਿ ਸ਼੍ਰੀ ਅਕਾਲ ਸੀਮਾ ਜੀ।
ਸਤਿ ਸ਼੍ਰੀ ਅਕਾਲ।
ਕੀ ਗੱਲ, ਬੜੇ ਪਰੇਸ਼ਾਨ ਲੱਗਦੇ ਤੁਸੀਂ, ਨਾਲੇ ਸੜਕ ਤੇ ਬਹਿ ਕੇ ਨੋਟ ਗਿਣੀ ਜਾਂਦੇ ਆ।
ਭਾਜੀ।
ਜ਼ਮਾਨਾ ਕਿਹੜਾ ਚੱਲਦਾ ਪਤਾ ਤੁਹਾਨੂੰ?
ਹਾਂਜੀ, ਮੈਂ ਬਹੁਤ ਅਪਸੈਟ ਆ ਭਾਜੀ, ਬੇਟੀ ਦਾ ਵਿਆਹ ਕਰ ਲਿਆ ਤੇ ਪੈਸੇ ਮੇਰੇ ਕੋਲ ਇਹੀ ਆ, ਕੀ ਕਰਾਂ ਮੈਂ? ਇੰਨੀ ਕੁ ਮਤਲਬ ਮਜਬੂਰ ਆ ਕਿ ਮੇਰੇ ਕੋਲ ਇਹ ਪੁਰਾਣਾ AC ਆ, ਬਾਜ਼ਾਰ ਦੇ ਸਾਰਾ ਬਾਜ਼ਾਰ ਘੁੰਮ ਲਿਆ, ਕੋਈ ਕਿਤੇ ਪਾਸੇ ਨਹੀਂ ਗੱਲ ਬਣੀ ਮੇਰੀ।
ਭੈਣ ਜੀ, ਮੈਨੂੰ ਲੱਗਦਾ ਫਿਰ ਤੁਸੀਂ ਸਹੀ ਟਿਕਾਣੇ ਤੇ ਆਏ ਆ।
ਜੀ, ਉਹ ਕਿੱਦਾਂ?
ਕਾਰਨ ਪਤਾ ਕੀ ਹੈ? ਮੈਂ ਵੀ ਅੱਜ my electronics ਵਾਲੇ ਦੇ ਆਇਆ ਸੀ ਔਰ ਦੇਖੋ ਬਿਲਕੁਲ ਤੁਹਾਡਾ ਰਿਕਸ਼ਾ my electronics ਦੇ ਬਾਹਰ ਆ ਕੇ ਰੁਕਿਆ। ਇਹ ਸਾਡਾ ਯਾਰ ਦੋਸਤ ਹੈ, ਇਹਨੇ ਮੈਨੂੰ ਅੱਜ ਆਹ ਪਰਚਾ ਭੇਜਿਆ ਸੀ। ਕਹਿੰਦਾ ਕਿ ਅਸੀਂ 50,000 ਰੁਪਏ ਵਿੱਚ ਆ 12 ਚੀਜ਼ਾਂ ਦਿੰਦੇ ਆ, ਦੇਖੋ। ਅੱਛਾ, ਇਹ ਬਾਹਰ ਰਿਕਸ਼ੇ ਤੇ ਬੈਠੇ ਸੀਗੇ, ਪੂਰਾ ਸ਼ਹਿਰ ਘੁੰਮ ਕੇ ਆ ਗਏ।
ਭਾਜੀ,
ਕਹਿੰਦੇ ਕੋਲ ਸਿਰਫ 10,000 ਰੁਪਏ ਹੈ, ਪੁਰਾਣਾ AC ਵੀ ਕਿਸੇ ਨੇ ਨਹੀਂ ਰੱਖਿਆ, ਧੀ ਨੂੰ ਦਵਾਂ ਤੇ ਕੀ ਦਵਾਂ, ਬੜੇ ਪਰੇਸ਼ਾਨ ਸੀਗੇ।
ਓਹੋ ਮੈਡਮ, ਟੈਨਸ਼ਨ ਨਾ ਲਓ, ਤੁਹਾਡਾ ਪੁਰਾਣਾ AC ਵੀ ਅਸੀਂ ਰੱਖ ਲੈਣਾ ਜੀ।
ਠੀਕ ਹੈ।
ਅਸ਼ੋਰਡ ਹੈ, ਜਿੱਦਾਂ ਮਰਜ਼ੀ ਦਾ AC ਹੋਵੇ, ਅਸੀਂ ਤੁਹਾਨੂੰ 4000 ਰੁਪਏ ਪੁਰਾਣੇ AC ਦਾ ਘਟਾ ਦੇਣਾ ਹੈ। ਦੇਖੋ ਜੀ, ਆਈਟਮਾਂ ਹੈਗੀਆਂ ਜੀ, ਇਹਦੇ ਵਿੱਚ ਤੁਹਾਨੂੰ ਆਪਾਂ 32 ਇੰਚ ਦੀ ਫੁੱਲ ਸਮਾਰਟ LED ਦੇਣੀ ਹੈ ਜੀ।
ਅੱਛਾ ਜੀ।
ਇਹ ਵਾਲਾ ਤੁਹਾਨੂੰ 110 ਲੀਟਰ ਦਾ ਕੂਲਰ ਦੇਣਾ ਹੈ, ਜਿਹਦੇ ਵਿੱਚ ਪ੍ਰੋਪਰ ਆਈਸ ਪੈਂਦੀ ਹੈ।
ਠੀਕ ਹੈ।
ਨਾਲ ਤੁਹਾਨੂੰ ਆਪਾਂ 2 ਫੁੱਟ ਦੀ ਚਿਮਨੀ ਦੇਣੀ ਆ ਫਿਲਟਰਲੈਸ। ਨਾਲ ਤੁਹਾਨੂੰ ਆਪਾਂ 2 ਬਰਨਰ ਚੁੱਲ੍ਹਾ ਵੀ ਦੇਣਾ ਆ।
ਅੱਛਾ ਜੀ।
8 ਕਿਲੋ ਦੀ ਟਫਨ ਗਲਾਸ ਵਾਲੀ ਵਾਸ਼ਿੰਗ ਮਸ਼ੀਨ ਦੇਣੀ ਹੈ, ਜਿਹੜੀ ਬਿਲਕੁਲ ਟੁੱਟਦੀ ਨਹੀਂ।
ਠੀਕ ਹੈ, ਠੀਕ।
ਤੁਹਾਨੂੰ ਵੱਡੀ ਫ੍ਰਿਜ ਦੇਣੀ ਆ, 175 ਲੀਟਰ ਦੀ ਅਸੀਂ ਤੁਹਾਨੂੰ ਨਾਲ ਫ੍ਰਿਜ ਦੇਣੀ ਹੈ ਜੀ ਇਹਦੇ।
ਅੱਛਾ ਜੀ।
ਕੰਪਨੀ ਦਾ ਹੀ ਤੁਹਾਨੂੰ ਮਾਈਕ੍ਰੋਵੇਵ ਦੇਣਾ ਆ ਗਰਮ ਕਰਨ ਲਈ ਜੀ। ਨਾਲ ਤੁਹਾਨੂੰ ਇੱਕ ਪ੍ਰੈਸ ਵੀ ਦੇਣੀ ਆ।
ਠੀਕ ਹੈ।
ਕੰਪਨੀ ਦੀ ਪੌਪ-ਅਪ ਟੋਸਟਰ ਵੀ ਦੇਣਾ ਤੁਹਾਨੂੰ। ਨਾਲ ਇੱਕ ਊਸ਼ਾ ਦਾ ਅਸੀਂ ਤੁਹਾਨੂੰ ਨਾਲ 2 ਮਿਕਸਰ ਵੀ ਦੇਣਾ, ਮਿਕਸਰ ਗ੍ਰਾਈਂਡਰ ਵੀ ਦੇਣਾ ਜੀ।
ਠੀਕ ਹੈ।
ਨਾਲ ਤੁਹਾਨੂੰ ਅਸੀਂ ਇਹ ਟਾਵਰ AC fan ਵੀ ਦੇਣਾ ਜੀ। ਔਰ ਨਾਲ ਇੱਕ ਵੀ ਡਫਲ ਬੈਗ ਵੀ ਤੁਹਾਨੂੰ ਦੇਣਾ। ਨਾਰਮਲ ਪ੍ਰਾਈਸ ਵੀ ਲਾਏ ਆ, ਸਿਰਫ ਇਹ ਹੈ ਕਿ ਇੱਕ ਲੇਬਰ ਡੇ ਆ, ਆਪਾਂ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਆਫਰ ਲਾਈ ਆ, ਜਿਹੜੀ ਆਫਰ ਆ ਤੇ ਹਰ ਇੱਕ ਦੇ ਘਰ ਦੇ ਵਿੱਚ ਖੁਸ਼ੀਆਂ ਪਹੁੰਚਣ। ਹਰ ਇੱਕ ਪ੍ਰੋਡਕਟ ਦੇ ਪ੍ਰਾਈਸ ਘਟਾਤੇ ਆ, ਹਰ ਇੱਕ ਪ੍ਰੋਡਕਟ। ਲਾਸਟ ਟਾਈਮ ਕੂਲਰ ਦੇਖਿਆ ਸੀ ਜੀ, ਇਹੀ 140 ਲੀਟਰ ਦਾ ਕੂਲਰ ਅਸੀਂ 15,500 ਦਾ ਲਾਸਟ ਮੰਥ ਦੇ ਰਹੇ ਸੀ। ਮਾਰਕੀਟ ਸਾਰੀ ਮਹਿੰਗੀ ਹੋ ਗਈ, my electronics ਹੋਰ ਸਸਤਾ ਹੋ ਗਿਆ।
ਮਾਰਕੀਟ ਮਹਿੰਗੀ, my electronic ਸਸਤਾ।
12,990 ਰੁਪਏ ਦਾ ਕੂਲਰ ਜੀ, ਇਹਦੇ ਨਾਲ ਵੀ ਅਸੀਂ ਹਾਂਜੀ, 15,500 ਦਾ ਸੀ, ਉਹੀ ਅਨਬ੍ਰੇਕੇਬਲ, ਕੁਆਲਿਟੀ ਨਹੀਂ ਘਟਾਈ।
ਪਿਛਲੀ ਵੀਡੀਓ 'ਚ 15,000 ਦਾ। ਮੁੱਕਾ ਤੁਸੀਂ ਮਾਰਦੇ ਚੰਗੇ ਲੱਗਦੇ।
ਹਾਂਜੀ, ਲੋਇਡ ਦਾ ਮਾਡਲ ਹੈਗਾ ਸਰ ਇਹ, 3 ਸਟਾਰ ਦੇ ਵਿੱਚ ਇਨਵਰਟਰ AC ਹੈ, ਹਾਇਰ ਬ੍ਰਿਡ AC ਹੈ ਜੀ ਇਹ। ਇਹ ਫਿਕਸ ਸਪੀਡ ਵੀ ਚੱਲਦਾ, ਇਨਵਰਟਰ ਵੀ ਚੱਲਦਾ ਆ। ਅੰਡਰ ਐਕਸਚੇਂਜ ਦੇ ਵਿੱਚ ਇਹ 35,990 ਰੁਪਏ ਦਾ ਜੀ।
ਤੇ ਇਹਦੇ ਨਾਲ ਕੀ ਫ੍ਰੀ ਦੇ ਰਹੇ ਹੋ ਜੀ?
ਇਹਦੇ ਨਾਲ ਵੀ ਅਸੀਂ ਇਹ ਟਾਵਰ AC fan totally free ਦੇ ਰਹੇ ਹਾਂ।
ਮਤਲਬ ਐਕਸਚੇਂਜ ਆਫਰ ਹੈ।
ਸੇਮ ਸਰ, LG ਦਾ ਮਾਰਕੀਟ ਪਤਾ ਕਰਿਓ, 1.5 ਟਨ ਦਾ 3 ਸਟਾਰ AC 35,990 ਰੁਪਏ ਦੇ ਵਿੱਚ।
ਅੱਛਾ, ਇੱਥੇ ਤਕਰੀਬਨ 18,000 ਰੁਪਏ ਵੱਧ ਗਿਆ। ਉਹ AC ਤਕਰੀਬਨ 60,000 ਦਾ ਸੀਗਾ, 60,990, ਇਹ 78,990 ਵਾਲਾ 35,990।
ਹਾਂਜੀ, ਅੰਡਰ ਐਕਸਚੇਂਜ ਤੁਹਾਨੂੰ ਮਿਲੂਗਾ, ਨਾਲ ਇਹਦੇ ਵੀ ਤੁਹਾਨੂੰ ਅਸੀਂ AC tower fan free ਦੇਣਾ।
ਇੱਕ ਸਵਾਲ ਹੋਰ, 35,000।
ਚੈਲੰਜ ਲੈਣੇ ਇਸ ਵਾਰ ਇੱਕ ਹੋਰ।
ਲਓ ਚੈਲੰਜ।
ਤੁਹਾਨੂੰ ਫ੍ਰਿਜ ਦੇ ਉੱਤੇ ਜੋ ਪ੍ਰਾਈਸ ਦੇ ਦਾਂਗੇ, ਪੂਰਾ ਮਾਰਕੀਟ ਕੀ ਪੂਰਾ ਹਿੰਦੁਸਤਾਨ ਘੁੰਮਿਆ ਵੇ।
ਪੂਰਾ ਹਿੰਦੁਸਤਾਨ।
ਅਸੀਂ ਚੈਲੰਜ ਦੇ ਦਿੱਤਾ ਜੀ, ਓਪਨ ਚੈਲੰਜ ਆ। ਤੁਹਾਨੂੰ ਗੋਦਰੇਜ ਕੰਪਨੀ ਦਾ 237 ਲੀਟਰ ਵਾਲਾ ਮਾਡਲ, 2024 ਦਾ ਲੇਟੈਸਟ, ਡਿਊ ਵਾਲਾ, ਜਿਹਦੇ ਵਿੱਚ ਅਲੱਗ ਤੋਂ ਵੈਜੀਟੇਬਲ ਬਾਕਸ ਹੈਗਾ ਆ, ਗੋਦਰੇਜ ਕੰਪਨੀ ਦਾ ਹੈਗਾ ਜੀ, ਤੁਹਾਨੂੰ ਸਿਰਫ ਤੇ ਸਿਰਫ 20,990 ਰੁਪਏ ਦਾ।
ਸਮਾਨ ਮੇਰੇ ਖਿਆਲ ਪਰਲੇ ਪਾਸੇ ਚੱਲ ਗਿਆ। ਇਹ ਵੀ ਕੋਈ ਨਵਾਂ ਧਮਾਕਾ, ਹਾਇਰ ਦੀ ਵੈਰਾਈਟੀ ਹੋਰ ਆ ਗਈ ਹੈ?
ਸਰ, ਹਾਇਰ ਦਾ ਸ਼ੋਰੂਮ ਸਾਡਾ ਅਪਗ੍ਰੇਡ ਹੋ ਗਿਆ ਜੀ।
ਅਪਗ੍ਰੇਡ ਹੋ ਗਿਆ?
ਹਾਂਜੀ, ਅਪਗ੍ਰੇਡ ਹੋ ਕੇ ਐਕਸਪੀਰੀਅੰਸ ਜ਼ੋਨ ਬਣ ਗਿਆ ਆ। ਨੈਕਸਟ ਵੀਕ ਦੇ ਵਿੱਚ ਤੁਹਾਨੂੰ LG ਦਾ ਸ਼ੋਰੂਮ ਵੀ ਅਪਗ੍ਰੇਡਡ ਮਿਲੂਗਾ, ਨਿਖਰਿਆ ਹੋਇਆ।
ਚੈਲੰਜ ਵੀ ਹੋ ਗਿਆ।
ਇਹ ਵੀ ਚੈਲੰਜ ਹੈ। ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਇਹ ਵਾਲਾ ਜਿਹੜਾ ਸ਼ੋਰੂਮ, ਜਿੱਥੇ ਆਪਾਂ ਮਲਟੀ ਬ੍ਰਾਂਡ ਦੇਖ ਰਹੇ ਹਾਂ, ਇਹ LG exclusive ਹੋ ਜਾਣਾ ਆ। ਉੱਪਰ ਸਾਡਾ ਆ ਰਿਹਾ ਜਿਹਦੇ ਵਿੱਚ ਅਸੀਂ ਫਰਨੀਚਰ ਕਰਾਂਗੇ ਤੇ ਮਲਟੀ ਬ੍ਰਾਂਡ ਹੈ ਜੀ।
ਫਰਨੀਚਰ ਵਾਲੀ ਵੀ ਲੋਕਾਂ ਦੀ ਜ਼ਰੂਰਤ ਪੂਰੀ ਕਰ ਦੇਣੀ ਹੈ।
ਪੂਰੀ ਕਰ ਦੇਣੀ ਜੀ। ਸਭ ਤੋਂ ਵੱਡਾ Nawanshahr ਡਿਸਟ੍ਰਿਕਟ ਹੀ, ਪੂਰੇ ਪੰਜਾਬ ਦਾ ਸਭ ਤੋਂ ਵੱਡਾ ਇਲੈਕਟ੍ਰੋਨਿਕਸ ਦਾ ਇੱਕ ਸ਼ੋਰੂਮ ਹੋਊਗਾ, ਇੱਕੋ ਛੱਤ ਥੱਲੇ ਤੁਹਾਨੂੰ ਸਭ। ਸਟਾਰਟਿੰਗ ਦੀ ਗੱਲ ਕਰੀਏ, LED ਸਾਡੇ ਕੋਲ 10,990 ਰੁਪਏ ਤੋਂ ਫੁੱਲ ਸਮਾਰਟ LED ਸ਼ੁਰੂ ਹੋ ਜਾਂਦੀ ਹੈ।
ਇਹ ਕਿਹੜੀ ਕੰਪਨੀ? ਐਮ ਸਟਾਰ ਦੀ?
ਐਮ ਸਟਾਰ ਦੀ ਹੈਗੀ ਹੈ।
ਕੂਲਰ ਬਾਹਰ ਤੁਸੀਂ ਦਿਖਾਏ ਆ।
ਹਾਂਜੀ, 10,990 ਰੁਪਏ ਦੀ LED ਹੈ ਜੀ। ਸਭ ਤੋਂ ਵੱਡੀ ਫਰੰਟ ਲੋਡ ਸਾਡੇ ਕੋਲ ਲਾਈਵ ਡਿਸਪਲੇ ਤੇ ਹੈ, ਆਥੋਰਾਈਜ਼ਡ ਹੈ। 15 ਕਿਲੋ ਦੀ ਵਾਸ਼ਿੰਗ ਮਸ਼ੀਨ ਇੱਥੇ ਲਾਈਵ ਡਿਸਪਲੇ ਦੇ ਉੱਤੇ ਲੱਗੀ ਹੋਈ ਹੈ। ਜੇ ਅਸੀਂ ਬਾਕੀ ਕਪੈਸਿਟੀ ਦੀ ਗੱਲ ਕਰੀਏ, 11 ਕਿਲੋ, 10 ਕਿਲੋ, 7 ਕਿਲੋ, 8 ਕਿਲੋ, ਸਾਡੇ ਕੋਲ ਸਾਰੇ ਪ੍ਰੋਡਕਟ ਲਾਈਵ ਹੈ ਡਿਸਪਲੇ। ਸੰਡੇ ਵੀ ਸਾਡਾ ਸ਼ੋਰੂਮ ਓਪਨ ਹੈ। ਬਾਕੀ ਜਿਵੇਂ ਕਿ ਤੁਹਾਨੂੰ ਪਤਾ, ਸਾਡਾ ਕਪੂਰਥਲੇ ਵੀ ਹੈ, ਨਕੋਦਰ ਵੀ ਹੈ, ਫਗਵਾੜਾ ਵੀ ਹੈ, Nawanshahr ਅਸੀਂ ਹੈਗੇ ਹਾਂ।
ਪ੍ਰਾਈਸ ਸੇਮ ਰਹਿੰਦੇ ਆ?
ਸਾਰੇ ਪਾਸੇ ਪ੍ਰਾਈਸ ਸੇਮ ਹੈਗੇ ਜੀ, ਸਾਰੇ ਪਾਸੇ ਸੰਡੇ ਓਪਨ ਹੈ। ਜਿਹੜੇ ਵੀ ਦਰਸ਼ਕ ਜਿੱਧਰੋਂ ਦੇਖ ਰਹੇ, ਫਟਾਫਟ ਡੀਲ ਨੂੰ ਗ੍ਰੈਬ ਕਰ ਲਓ। ਮੈਂ ਫਿਰ ਦੱਸ ਰਿਹਾ, 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਇਹ ਡੀਲ ਚੱਲਦੀ ਪਈ।
ਉਹ ਯਾਰ, ਆ ਸੀਮਾ ਰਾਣੀ ਨਹੀਂ ਬੈਠੀ ਲੱਗਦੀ?
ਕੀ ਗੱਲ ਹੈ ਭਾਜੀ, ਗੱਡੀ ਕਾ ਰੋਕ ਲਈ ਯਾਰ?
ਓ ਯਾਰ, ਮੈਡਮ ਸੀਮਾ ਰਾਣੀ ਪਿੱਛੇ ਰਿਕਸ਼ੇ ਤੇ ਬੈਠੀ ਆ, ਦੇਖ।
ਕਿਹੜੇ ਸੀਮਾ?
ਜਿਹਨੇ ਆਪਣੇ ਗਾਣੇ ਦੱਬ ਲੈ ਦੱਬ ਲੈ ਚੋਲ ਕੀਤਾ ਸੀ। ਯਾਰ, ਸੜਕ ਤੇ ਹੀ ਐ ਨੋਟ ਗਿਣੀ ਜਾਂਦੀ, ਤੈਨੂੰ ਦੇਖ ਪਤਾ ਹੀ ਆ ਕਿ ਮਾਹੌਲ ਕਿੰਨਾ ਖਰਾਬ ਆ। ਪਹਿਲਾਂ ਪੁੱਛੇ ਸੀ ਮਸਲਾ ਕੀ ਆ।
ਚਲੋ ਆਓ ਦੇਖੀਏ ਵੀ, ਚਲੋ।
ਆ ਜਾ, ਦੇਖ ਕੇ ਤਾਂ ਆਈਏ, ਪਰੇਸ਼ਾਨ ਲੱਗਦੀ ਆ, ਮਜਬੂਰੀ 'ਚ ਹੋਣੀ ਕਿਸੇ 'ਚ।
ਕਿਤੇ ਨਹੀਂ ਗੱਲ ਬਣਦੀ ਹੈਗੀ ਆਪਣੀ ਨਾ।
ਚੱਲ ਕੋਈ ਨੀ, ਬਣੀ ਜਾਣੀ ਗੱਲ।
ਸਤਿ ਸ਼੍ਰੀ ਅਕਾਲ ਸੀਮਾ ਜੀ।
ਸਤਿ ਸ਼੍ਰੀ ਅਕਾਲ।
ਕੀ ਗੱਲ, ਬੜੇ ਪਰੇਸ਼ਾਨ ਲੱਗਦੇ ਤੁਸੀਂ, ਨਾਲੇ ਸੜਕ ਤੇ ਬਹਿ ਕੇ ਨੋਟ ਗਿਣੀ ਜਾਂਦੇ ਆ।
ਭਾਜੀ।
ਜ਼ਮਾਨਾ ਕਿਹੜਾ ਚੱਲਦਾ, ਪਤਾ ਤੁਹਾਨੂੰ?
ਹਾਂਜੀ, ਮੈਂ ਬਹੁਤ ਅਪਸੈਟ ਆ ਭਾਜੀ, ਬੇਟੀ ਦਾ ਵਿਆਹ ਕਰ ਲਿਆ ਤੇ ਪੈਸੇ ਮੇਰੇ ਕੋਲ ਇਹੀ ਆ, ਕੀ ਕਰਾਂ ਮੈਂ? ਇੰਨੀ ਕੁ ਮਤਲਬ ਮਜਬੂਰ ਆ ਕਿ ਮੇਰੇ ਕੋਲ ਇਹ ਪੁਰਾਣਾ AC ਆ, ਬਾਜ਼ਾਰ ਦੇ ਸਾਰਾ ਬਾਜ਼ਾਰ ਘੁੰਮ ਲਿਆ, ਕੋਈ ਕਿਤੇ ਪਾਸੇ ਨਹੀਂ ਗੱਲ ਬਣੀ ਮੇਰੀ।
ਨਹੀਂ, ਪਰ ਤੁਸੀਂ ਚਾਹੁੰਦੇ ਕੀ ਆ ਬੇਟੀ ਦੇ ਵਿਆਹ ਤੇ ਕੀ ਦੇਣਾ ਚਾਹੁੰਦੇ?
ਚਾਹੁੰਦੇ ਆ ਬੇਟੀ ਦੇ ਵਿਆਹ ਤੇ ਅਸੀਂ ਇਹ ਕਹਿੰਦੇ ਆ ਕਿ ਮਤਲਬ ਉਹਨੂੰ ਇਦਾਂ ਦਾ ਤੋਹਫਾ ਦਿੱਤਾ ਜਾਵੇ ਕਿ ਜਿਹੜੀ ਬੇਟੀ ਵੀ ਸਾਡੀ ਖੁਸ਼ ਹੋਵੇ ਕਿ ਮੇਰੇ ਮਾਂ-ਬਾਪ ਨੇ ਮੇਰੇ ਲਈ ਕੁਛ ਕੀਤਾ।
ਤੇ ਪੈਸੇ ਕਿੰਨੇ ਆ ਤੁਹਾਡੇ ਕੋਲ?
ਬਸ ਆ 10,000 ਰੁਪਏ।
ਤੇ ਪੁਰਾਣਾ AC?
ਪੁਰਾਣਾ AC। ਪੂਰਾ ਬਾਜ਼ਾਰ ਘੁੰਮ ਲਿਆ, ਕਿਸੇ ਪਾਸੇ ਕੋਈ ਗੱਲ ਨਹੀਂ ਬਣੀ।
ਪਰ ਭੈਣ ਜੀ, ਮੈਨੂੰ ਲੱਗਦਾ ਫਿਰ ਤੁਸੀਂ ਸਹੀ ਟਿਕਾਣੇ ਤੇ ਆਏ ਆ।
ਜੀ, ਉਹ ਕਿੱਦਾਂ?
ਕਾਰਨ ਪਤਾ ਕੀ ਹੈ? ਮੈਂ ਵੀ ਅੱਜ my electronics ਵਾਲੇ ਦੇ ਆਇਆ ਸੀ ਔਰ ਦੇਖੋ ਬਿਲਕੁਲ ਤੁਹਾਡਾ ਰਿਕਸ਼ਾ my electronics ਦੇ ਬਾਹਰ ਆ ਕੇ ਰੁਕਿਆ। ਇਹ ਸਾਡਾ ਯਾਰ ਦੋਸਤ ਹੈ, ਇਹਨੇ ਮੈਨੂੰ ਅੱਜ ਆਹ ਪਰਚਾ ਭੇਜਿਆ ਸੀ।
ਅੱਛਾ ਜੀ। ਹਾਂਜੀ।
ਕਹਿੰਦਾ ਕਿ ਅਸੀਂ 50,000 ਰੁਪਏ ਵਿੱਚ ਆ 12 ਚੀਜ਼ਾਂ ਦਿੰਦੇ ਆ, ਦੇਖੋ।
ਭਾਜੀ, ਇਦਾਂ ਕਿੱਦਾਂ ਹੋ ਜੂਗੀ? ਮੈਂ 10,000 ਰੁਪਈਆ ਲੈ ਕੇ AC ਲੈ ਕੇ ਘੁੰਮ ਲਿਆ ਪੂਰਾ ਬਾਜ਼ਾਰ, ਇਦਾਂ ਕਿੱਦਾਂ? ਤੇ ਉੱਤੇ ਤਾਂ 98,400।
ਨਹੀਂ ਨਹੀਂ ਨਹੀਂ, ਇਹ 98,000 ਦਾ ਸਮਾਨ, ਮਤਲਬ 12 ਚੀਜ਼ਾਂ।
ਹਾਂਜੀ। ਅੱਛਾ ਜੀ।
66,000 ਦਾ ਕਹਿੰਦੇ ਦਿੰਦੇ ਸੀਗੇ, ਪਰ ਹੁਣ ਲੇਬਰ ਡੇ ਕਰਕੇ, ਕਿਉਂਕਿ ਅਸੀਂ ਸਾਰੇ ਮਜ਼ਦੂਰ ਹੀ ਆ, ਮਜ਼ਦੂਰ ਦਾ ਦਿਨ ਹੈ ਅੱਜ, ਤੁਹਾਨੂੰ ਪਤਾ 1 ਮਈ ਲੇਬਰ ਡੇ, ਮਜ਼ਦੂਰਾਂ ਦਾ ਦਿਨ, ਤਾਂ ਕਹਿੰਦੇ 50,990 ਚ 12 ਚੀਜ਼ਾਂ ਦੇ ਦੇਣੇ ਤੇ ਪੁਰਾਣਾ AC ਲੈਣਾ।
ਹਾਂਜੀ। ਅੱਛਾ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਇੱਦਾਂ ਇੱਦਾਂ ਕਿੱਦਾਂ ਹੋ ਜੂਗੀ ਭਾਜੀ, ਹੋ ਸਕਦੀ ਇੱਦਾਂ?
ਆਓ ਅੰਦਰ ਚੱਲ ਕੇ ਦਿਖਾ ਦਿੰਦੇ ਤੁਹਾਨੂੰ।
ਧੰਨਵਾਦ ਭਾਜੀ, ਚਲੋ।
ਬਾਕੀ ਤੁਹਾਡਾ 10,000 ਵੀ ਤੁਹਾਨੂੰ ਵਾਪਸ ਹੀ ਮੋੜ ਦੇਣਾ।
ਅੱਛਾ ਜੀ।
ਤੁਸੀਂ ਸਿਰਫ 1 ਰੁਪਿਆ ਦੇਣਾ, ਜੋ ਉਹਨਾਂ ਨੇ ਮੈਨੂੰ ਫੋਨ ਤੇ ਕਿਹਾ ਸੀ।
ਅੱਛਾ ਜੀ।
1 ਰੁਪਿਆ ਦੇਣਾ, ਸਾਰਾ ਸਮਾਨ ਲੈ ਜਾਣਾ।
ਇੱਦਾਂ ਹੋ ਸਕਦੀ ਆ?
ਹੋ ਸਕਦਾ। ਆਓ ਅੰਦਰ ਚੱਲਦੇ ਹਾਂ, ਆ ਜਾਓ ਆ ਜਾਓ। ਹੁਣ ਮੁੰਡੇ ਨੂੰ ਫੋਨ ਕਰ ਲਓ, AC ਆਪਾਂ ਲੈ ਆਈਏ ਚੱਕ ਕੇ।
ਅੱਛਾ ਜੀ।
ਹੈਲੋ, ਹਾਂ, ਜ਼ਰਾ ਭੇਜਿਓ ਮੁੰਡੇ ਨੂੰ ਬਾਹਰ, ਆਪਾਂ ਚੱਲ ਕੇ ਤੁਹਾਨੂੰ ਸਾਰਾ ਸਮਾਨ ਦਿਖਾ ਦਿੰਦੇ ਹਾਂ। ਪੈਸੇ ਤੁਸੀਂ ਭਾਵੇਂ ਕੋਈ ਗੱਲ ਨਹੀਂ, ਪਰਸ 'ਚ ਪਾ ਲਓ।
ਅੱਛਾ ਜੀ। ਨਹੀਂ, ਕੋਈ ਨਹੀਂ, ਫੇਰ ਜੇ ਅਗਲਿਆਂ ਨੇ ਕਹਿ ਦਿੱਤਾ।
ਨਹੀਂ ਨਹੀਂ, ਤੁਸੀਂ ਬੇਫਿਕਰ ਹੋ ਕੇ ਆਓ। ਚਲੋ ਆਓ ਜੀ। ਅੱਛਾ ਭੈਣ ਜੀ, AC ਤੁਹਾਡਾ ਰਖਾ ਦਿੱਤਾ। ਹੁਣ ਜਿਹੜੇ ਸ਼ੋਰੂਮ ਦੇ ਓਨਰ ਆ ਚੇਤਨ ਜੀ, ਆਪਾਂ ਉਹਨਾਂ ਨੂੰ ਮਿਲਣਾ।
ਠੀਕ ਹੈ।
ਇਹ ਸਾਡੇ ਭਰਾ ਹੀ ਆ।
ਅੱਛਾ ਜੀ।
ਚੇਤਨ ਜੀ, ਆਹ ਤੁਸੀਂ ਪਰਚਾ ਮੈਨੂੰ ਭੇਜਿਆ ਸੀਗਾ,
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਹਿੰਦੇ ਸੀਗੇ ਕਿ 50,000 ਚ 12 ਆਈਟਮਾਂ ਦੇਣੀਆਂ, ਠੀਕ ਹੈ ਨਾ?
ਹਾਂਜੀ
ਇਹ ਸਾਡੇ ਭੈਣ ਜੀ ਆ, ਕੁਦਰਤੀ ਮੈਨੂੰ ਸੜਕ ਤੇ ਮਿਲ ਗਏ। ਇਹਨਾਂ ਦੀ ਬੇਟੀ ਦੀ ਸ਼ਾਦੀ ਆ ਤੇ ਆਪਾਂ ਇਹਨਾਂ ਨੂੰ ਪੂਰਾ ਸੈਟੀਸਫਾਈ ਕਰਕੇ ਭੇਜਣਾ।
ਜੀ। ਭੈਣ ਜੀ, ਦੱਸੋ ਜੀ।
ਭਾਜੀ, ਮੈਂ ਆਪਣੀ ਬੇਟੀ ਦੇ ਸ਼ਾਦੀ ਦੇ ਵਿੱਚ ਦੇਣਾ LED, washing machine, fridge.
ਜੀ ਮੈਮ, ਇਹ ਸਾਰਾ ਸਮਾਨ ਲਿਖਿਆ ਤਾਂ ਹੈ ਜੀ ਵਿੱਚ।
ਤੇ ਸਰ, ਇਹ 98,000 ਦੇ ਵਿੱਚ ਤੁਸੀਂ ਸਾਰਾ ਦੇ ਰਹੇ ਆ?
ਸੂਰੀ ਸਾਹਿਬ, ਤੁਸੀਂ ਦੱਸਿਆ ਨਹੀਂ ਇਹਨਾਂ ਨੂੰ?
ਮੈਂ ਦੱਸਿਆ ਸੀ ਇੱਕ ਵਾਰ, ਤੁਸੀਂ ਵੀ ਦੱਸ ਦਿਓ।
ਮੈਮ, ਇੱਕ 98,000 ਨਾ ਹੀ 66,000, ਇਹ ਸਾਰਾ ਸਮਾਨ ਜਿਹੜੀ 12 ਆਈਟਮ ਹੈ ਨਾ ਤੁਹਾਨੂੰ, ਇਹ ਆਪਾਂ 50,990 ਰੁਪਏ 'ਚ ਦੇਣੀ ਹੈ ਜੀ।
ਹਾਂਜੀ। ਸੱਚੀ ਸਰ, ਇਹ ਇੰਨਾ ਸਸਤਾ ਕਿੱਦਾਂ?
ਹਾਂਜੀ, ਇਹ 50,990 ਰੁਪਏ ਦੇ ਵਿੱਚ ਤੁਹਾਨੂੰ 12 ਆਈਟਮਾਂ ਦੇਣੀਆਂ ਆ। ਨਾਲ ਅਸੀਂ ਤੁਹਾਨੂੰ ਕੂਪਨ ਵੀ ਦੇਣਾ, ਜਿਹਦੇ ਵਿੱਚ ਤੁਸੀਂ ਹੋਂਡਾ ਬਾਈਕ ਵੀ ਜਿੱਤ ਸਕਦੇ ਆ।
ਅੱਛਾ ਜੀ। ਸੱਚੀ ਸਰ?
ਹਾਂਜੀ
ਮਤਲਬ ਇਦਾਂ ਵੀ ਹੋ ਸਕਦਾ ਕਿ ਆਪਣੀ ਧੀ ਨੂੰ ਗਿਫਟ ਵੀ ਦੇ ਦੇਣ ਤੇ ਕੂਪਨ ਵੀ ਦੇ ਦੇਣ, ਹੋ ਸਕਦਾ ਜਵਾਈ ਨੂੰ ਮੋਟਰਸਾਈਕਲ ਨਿਕਲੇ ਹੋਵੇ।
ਹਾਂ, ਮੋਟਰਸਾਈਕਲ ਜੀ। ਨਾਲ ਤੁਸੀਂ 50,990 ਇਕੱਠੇ ਨਹੀਂ ਦੇਣੇ, ਇਹ ਸਿਰਫ 1 ਰੁਪਈਆ ਸਾਨੂੰ ਦੇਣਾ ਆ, ਆਪਾਂ ਤੁਹਾਡੀ 1999 ਰੁਪਈਏ ਦੀ ਕਿਸ਼ਤ ਬਣਾ ਕੇ ਦੇਣੀ ਆ।
ਅੱਛਾ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, 12 ਆਈਟਮਾਂ ਇਹਨਾਂ ਨੇ ਲੈ ਜਾਣੀਆਂ, ਕੂਪਨ ਵੀ ਮਿਲ ਜਾਣਾ ਤੇ 1999 ਰੁਪਏ ਦੇ ਕੇ ਕਿਸ਼ਤ ਦੀ ਕਰਕੇ ਤੁਹਾਡੇ ਨਾਲ ਸਾਰਾ ਸਮਾਨ ਲਿਜਾ ਸਕਦੇ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ, ਸਾਰਾ ਸਮਾਨ 12 ਦੀ 12।
ਸਟਾਰਟਿੰਗ 'ਚ 10,000 ਰੁਪਏ ਦੇਣ ਦੀ ਲੋੜ ਨਹੀਂ।
ਨਹੀਂ ਨਹੀਂ, 1 ਰੁਪਈਆ 10,000 ਕਰਨ ਨੂੰ ਦੇਣਾ ਆ।
ਸੱਚੀ ਸਰ?
ਹਾਂਜੀ ਹਾਂਜੀ,
ਸਰ, ਮੈਨੂੰ ਦਿਖਾ ਲਓ ਸਮਾਨ ਕਿਹੜਾ ਹੈ।
ਸਮਾਨ ਦਿਖਾਓ ਜੀ, ਆ ਜਾਓ।
ਆਓ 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 ਜੀ। ਭੈਣ ਜੀ, ਇਹ ਦੇਖੋ ਜੀ, ਆਈਟਮਾਂ ਹੈਗੀਆਂ ਜੀ। ਇਹਦੇ ਵਿੱਚ ਤੁਹਾਨੂੰ ਆਪਾਂ 32 ਇੰਚ ਦੀ ਫੁੱਲ ਸਮਾਰਟ LED ਦੇਣੀ ਹੈ ਜੀ।
ਅੱਛਾ ਜੀ।
ਇਹ ਵਾਲਾ ਤੁਹਾਨੂੰ 110 ਲੀਟਰ ਦਾ ਕੂਲਰ ਦੇਣਾ ਆ, ਜਿਹਦੇ ਵਿੱਚ ਪ੍ਰੋਪਰ ਆਈਸ ਪੈਂਦੀ ਆ।
ਅੱਛਾ ਜੀ। ਠੀਕ ਹੈ।
ਨਾਲ ਤੁਹਾਨੂੰ ਆਪਾਂ 2 ਫੁੱਟ ਦੀ ਚਿਮਨੀ ਦੇਣੀ ਆ ਫਿਲਟਰਲੈਸ।
ਅੱਛਾ ਜੀ।
ਨਾਲ ਤੁਹਾਨੂੰ ਆਪਾਂ 2 ਬਰਨਰ ਚੁੱਲ੍ਹਾ ਵੀ ਦੇਣਾ ਆ।
ਅੱਛਾ ਜੀ।
8 ਕਿਲੋ ਦੀ ਟਫਨ ਗਲਾਸ ਵਾਲੀ ਵਾਸ਼ਿੰਗ ਮਸ਼ੀਨ ਦੇਣੀ ਹੈ, ਜਿਹੜੀ ਬਿਲਕੁਲ ਟੁੱਟਦੀ ਨਹੀਂ।
ਠੀਕ ਠੀਕ ਹੈ, ਠੀਕ ਹੈ।
ਤੁਹਾਨੂੰ ਵੱਡੀ ਫਰਿੱਜ ਦੇਣੀ ਆ, 175 ਲੀਟਰ ਦੀ ਅਸੀਂ ਤੁਹਾਨੂੰ ਨਾਲ ਫਰਿੱਜ ਦੇਣੀ ਹੈ ਜੀ ਇਹਦੇ।
ਅੱਛਾ ਜੀ।
ਕੰਪਨੀ ਦਾ ਹੀ ਤੁਹਾਨੂੰ ਮਾਈਕ੍ਰੋਵੇਵ ਦੇਣਾ ਆ ਗਰਮ ਕਰਨ ਲਈ ਜੀ, ਨਾਲ ਤੁਹਾਨੂੰ ਇੱਕ ਪ੍ਰੈਸ ਵੀ ਦੇਣੀ ਆ।
ਠੀਕ ਹੈ।
ਕੰਪਨੀ ਦੀ ਪੌਪ-ਅਪ ਟੋਸਟਰ ਵੀ ਦੇਣਾ ਤੁਹਾਨੂੰ। ਨਾਲ ਇੱਕ ਊਸ਼ਾ ਦਾ ਅਸੀਂ ਤੁਹਾਨੂੰ ਨਾਲ ਟੂ ਮਿਕਸਰ ਵੀ ਦੇਣਾ, ਮਿਕਸਰ ਗ੍ਰਾਈਂਡਰ ਵੀ ਦੇਣਾ ਜੀ।
ਠੀਕ ਹੈ।
ਨਾਲ ਤੁਹਾਨੂੰ ਅਸੀਂ ਇਹ ਟਾਵਰ AC fan ਵੀ ਦੇਣਾ ਜੀ।
ਠੀਕ।
ਔਰ ਨਾਲ ਇੱਕ ਡਫਲ ਬੈਗ ਵੀ ਤੁਹਾਨੂੰ ਦੇਣਾ ਜੀ ਸਮਾਨ ਦੇਣ ਨੂੰ।
ਅੱਛਾ, ਮੁੰਡਾ ਕੁੜੀ ਜੇ ਬਾਹਰ ਜਾਣਾ ਤਾਂ ਡਫਲ ਬੈਗ 'ਚ ਕੱਪੜੇ ਪਾ ਕੇ ਲੈ ਜਾਓਗੇ ਹੈ?
ਔਰ ਇਹ ਕੂਪਨ ਵੀ ਦੇਣਾ ਜਿਹੜਾ ਤੁਸੀਂ ਨਾਲ ਇਹ ਜਿਹੜਾ ਬਾਈਕ ਹੈ ਹੋਂਡਾ ਦਾ, ਇਹ ਬਿਲਕੁਲ ਫ੍ਰੀ ਆਪਣੇ ਨਾਲ ਲੈ ਕੇ ਜਾ ਸਕਦੇ ਆ ਜੀ। ਕਿਸਮਤ ਲਾਈਵ ਡਰਾਅ ਨਿਕਲਣਾ ਜੀ ਇਹ।
ਮਤਲਬ ਅਸੀਂ ਤਾਂ ਦੁਆ ਕਰਦੇ ਹਾਂ ਕਿ ਤੁਹਾਡੀ ਬੇਟੀ ਨੂੰ ਇਹ ਮੋਟਰਸਾਈਕਲ ਨਿਕਲੇ। ਪਰ ਭੈਣ ਜੀ, ਇੱਕ ਗੱਲ ਦੱਸੋ, ਪਹਿਲਾਂ ਤਾਂ ਨਾ ਜਿਹੜਾ 10,000 ਰੁਪਿਆ ਆ, ਆ ਬੇਟੇ ਤੂੰ ਜੇਬ 'ਚ ਪਾ ਲਾ ਤੇ 1 ਰੁਪਿਆ ਕੱਢ ਕੇ ਭਾਜੀ ਹੁਣਾਂ ਨੂੰ ਦੇ ਦੇ। ਤੇ ਇੱਕ ਗੱਲ ਮੈਨੂੰ ਸੱਚੀ ਦੱਸਿਓ, ਜਦੋਂ ਘਰੋਂ ਸੋਚ ਕੇ ਤੁਰੇ ਸੀਗੇ?
ਸਰ, ਮੈਂ ਸੋਚਿਆ ਹੀ ਨਹੀਂ ਸੀਗਾ ਕਿ ਮੈਂ ਇਹ ਇੱਥੇ ਤੱਕ ਪਹੁੰਚੂੰਗੀ ਕਿ ਇੰਨਾ ਸਮਾਨ ਮੈਂ ਆਪਣੀ ਬੇਟੀ ਦੇ ਵਿਆਹ ਦੇ ਵਿੱਚ ਦੇ ਪਾਉਂਗੀ।
ਅੱਛਾ, ਇਹ ਬਾਹਰ ਰਿਕਸ਼ੇ ਤੇ ਬੈਠੇ ਸੀਗੇ, ਪੂਰਾ ਸ਼ਹਿਰ ਘੁੰਮ ਕੇ ਆ ਗਏ। ਕਹਿੰਦੇ ਕੋਲ ਸਿਰਫ 10,000 ਰੁਪਿਆ, ਪੁਰਾਣਾ AC ਵੀ ਕਿਸੇ ਨੇ ਨਹੀਂ ਰੱਖਿਆ, ਧੀ ਨੂੰ ਦਵਾਂ ਤੇ ਕੀ ਦਵਾਂ, ਬੜੇ ਪਰੇਸ਼ਾਨ ਸੀਗੇ।
ਓਹੋ ਮੈਡਮ, ਟੈਨਸ਼ਨ ਨਾ ਲਓ, ਤੁਹਾਡਾ ਪੁਰਾਣਾ AC ਵੀ ਅਸੀਂ ਰੱਖ ਲੈਣਾ ਜੀ। ਅਸ਼ੋਰਡ ਹੈ, ਜਿੱਦਾਂ ਮਰਜ਼ੀ ਦਾ AC ਹੋਵੇ, ਅਸੀਂ ਤੁਹਾਨੂੰ 4000 ਰੁਪਏ ਪੁਰਾਣੇ AC ਦਾ ਘਟਾ ਦੇਣਾ ਆ। ਜੇ ਵਧੀਆ ਸਰ, 4000 ਰੁਪਏ ਨੈਟ ਪੁਰਾਣੇ AC ਦਾ ਘਟਾ ਦੇਣਾ।
4 ਕੇ 5?
ਹਾਂ, ਜੇ ਵਧੀਆ ਕੰਡੀਸ਼ਨ ਹੋਵੇ, ਨਵਾਂ ਦੇਖ ਲਾਂਗੇ ਕੰਡੀਸ਼ਨ ਦੇ ਹਿਸਾਬ ਨਾਲ, 4 ਤੋਂ ਉੱਪਰ ਮਿਨੀਮਮ 4000 ਰੁਪਏ, ਜਿੱਦਾਂ ਮਰਜ਼ੀ ਦਾ AC ਆ।
ਮਤਲਬ ਅਸੀਂ ਇਹ ਮੰਨ ਕੇ ਚੱਲੀਏ ਕਿ ਜੇ ਇਹਨਾਂ ਨੇ ਪੁਰਾਣਾ AC ਦੇਤਾ ਤਾਂ ਪਹਿਲੀਆਂ ਦੋ ਕਿਸ਼ਤਾਂ ਦੇ ਹੋ ਗਈਆਂ।
ਹਾਂ, ਪਹਿਲੀਆਂ ਦੋ ਕਿਸ਼ਤਾਂ ਦੇ ਹੋ ਗਈਆਂ। AC ਵੀ ਜ਼ੀਰੋ ਡਾਊਨ ਪੇਮੈਂਟ ਤੇ ਦੇ ਦੇਣਾ ਤੁਹਾਨੂੰ ਔਰ 4000 ਰੁਪਏ ਮਿਨੀਮਮ ਹੈ, ਜੇ ਕੰਡੀਸ਼ਨ ਵਧੀਆ ਹੋਈ ਤਾਂ ਜ਼ਿਆਦਾ ਵੀ ਹੋ, 10 ਵੀ ਹੋ ਸਕਦਾ ਜੀ।
ਮੈਂ ਕਹਿੰਦਾ ਫਿਰ ਆਹ ਜਿੰਨਾ ਸਮਾਨ ਆ ਇਹ ਲਦਾ ਦਈਏ ਟੈਂਪੂ ਤੇ।
ਲਦਾ ਦਿਓ ਸਰ।
ਠੀਕ ਹੈ।
ਕਹੋ ਫਿਰ, ਕਰੋ ਮੁੰਡੇ ਨੂੰ ਆਰਡਰ।
ਕਹਿ ਦਿੰਦੇ ਯਾਰ, ਇਹ ਪੈਕ ਕਰਾ ਦਿਓ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਇੱਥੇ ਤੱਕ ਲੈ ਕੇ ਆਉਣ ਦਾ। ਤੇ ਮੈਂ ਤਾਂ ਪੂਰਾ ਬਾਜ਼ਾਰ ਘੁੰਮ ਲਿਆ ਸੀ, ਮੇਰੀ ਕਿਤੇ ਕੋਈ ਗੱਲ ਨਹੀਂ ਸੀ ਬਣੀ। ਮੈਂ ਇੰਨੀ ਖੁਸ਼ ਹਾਂ ਕਿ ਮੈਂ ਆਪਣੀ ਬੇਟੀ ਨੂੰ ਇੰਨਾ ਸਮਾਨ ਦੇ ਰਹੀ ਹਾਂ।
ਦੇਖੋ, ਹੁਣ ਵੀ ਉਹਨਾਂ ਦਾ ਮਨ ਭਰ ਰਿਹਾ।
ਨਹੀਂ, ਕੋਈ ਨਹੀਂ ਮੈਮ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਤੁਹਾਡੇ ਨਾਲ ਆ ਹਮੇਸ਼ਾ ਤੇ ਇਦਾਂ ਹੀ ਤੁਹਾਨੂੰ ਹਮੇਸ਼ਾ ਅਸੀਂ ਸਪੋਰਟ ਕਰਦੇ ਆਵਾਂਗੇ ਤੇ ਵਧੀਆ ਸਰਵਿਸ ਤੇ ਸਮਾਨ ਦੇਵਾਂਗੇ। ਮੈਮ, ਇਹ ਲਓ ਜੀ ਤੁਹਾਡਾ ਕੂਪਨ ਜੀ।
ਅੱਛਾ।
ਇਹ ਤੁਸੀਂ ਕੂਪਨ ਆਪਣਾ ਆਪ ਹੀ ਪਾ ਲਓ ਜੀ, ਬਾਈਕ ਦਾ ਜਿਹੜਾ ਹੈਗਾ ਆ।
ਠੀਕ।
ਤੇ ਤੁਹਾਡਾ ਸਮਾਨ ਲੱਦ ਹੋ ਰਿਹਾ, ਉਹ ਆਪ ਹੀ ਪਹੁੰਚ ਜਾਊਗਾ, ਤੁਸੀਂ ਟੈਨਸ਼ਨ ਨਹੀਂ ਲੈਣੀ ਜੀ।
ਠੀਕ ਹੈ।
ਤੋ ਆਓ ਭੈਣ ਜੀ, ਬਾਹਰ ਤੁਹਾਨੂੰ ਤੁਹਾਡਾ ਸਮਾਨ ਦਿਖਾ ਦਈਏ ਤੇ ਰਿਕਸ਼ਾ ਮੈਨੂੰ ਲੱਗਦਾ ਖੜਾ ਹੀ ਹੈ।
ਹਾਂਜੀ ਭਾਜੀ, ਸਮਾਨ ਪਹੁੰਚ ਜਾਊਗਾ?
ਮੈਂ ਕਿਹਾ ਬੇਫਿਕਰ ਹੋ, ਸਾਡੇ ਮੋਟੇ ਭਰਾ ਦੀ ਪੂਰੀ ਗਾਰੰਟੀ ਰਹਿੰਦੀ ਆ।
ਹਾਂਜੀ, ਮੈਂ ਵੀ ਲੇਟ ਹੁੰਨੀ ਆ, ਹੁਣ ਮੈਂ ਘਰ ਪਹੁੰਚਾ ਤਾਂ ਸਮਾਨ ਛੇਤੀ ਛੇਤੀ ਪਹੁੰਚਾ ਦਿਓ।
ਤੁਹਾਡੇ ਪਹੁੰਚਣ ਤੋਂ ਪਹਿਲਾਂ ਸਮਾਨ ਪਹੁੰਚ ਜੂਗਾ ਜੀ।
ਠੀਕ ਹੈ ਜੀ।
ਪਹੁੰਚ ਜਾਊਗਾ ਸਰ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਬੇਫਿਕਰ ਹੋ ਕੇ ਚੱਲ ਜਾਓ ਤੁਸੀਂ।
ਠੀਕ ਹੈ ਜੀ।
ਚੇਤਨ ਜੀ, ਬਈ ਆ ਸੱਚੀ ਸਵਾਦ ਆ ਗਿਆ। ਜਦੋਂ ਇਹ ਭੈਣ ਜੀ ਆਏ ਸੀ, ਅੱਖਾਂ ਵਿੱਚ ਪੀੜ ਦੇ ਹੰਝੂ ਸੀ, ਗਏ ਆ ਤੇ ਖੁਸ਼ੀ ਦੇ ਹੰਝੂ ਆ, ਮਜ਼ਾ ਆ ਗਿਆ। Thank you very much.
Thank you Suri sir, ਤੁਹਾਡਾ ਵੀ ਬਹੁਤ ਜ਼ਿਆਦਾ ਸਪੋਰਟ।
ਅੱਛਾ, ਜਿਹੜੀ ਤੁਸੀਂ ਆਫਰ ਲਾਈ ਹੈ ਨਾ ਲੇਬਰ ਡੇ ਦੇ ਉੱਤੇ, ਸੱਚੀ ਮਨ ਜਿੱਤ ਲਿਆ ਮੇਰਾ, ਬਹੁਤ ਘਰਾਂ 'ਚ ਖੁਸ਼ੀ ਜਾਊਗੀ।
ਬਸ ਸਾਡਾ ਇਹੀ ਮਕਸਦ ਹੁੰਦਾ ਕਿ ਹਰ ਇੱਕ ਨੂੰ ਖੁਸ਼ ਰੱਖੀਏ।
ਹਰ ਇੱਕ ਨੂੰ ਵਧੀਆ ਤੋਂ ਵਧੀਆ ਚੀਜ਼ ਦਈਏ, ਟਾਈਮ ਸਿਰ ਸਰਵਿਸ ਦਈਏ।
ਅੱਛਾ, ਇੱਕ ਗੱਲ ਸਮਝੀਏ ਕਿ ਇੰਨਾ ਸਮਾਨ ਜਦ ਕਿਸੇ ਦੇ ਘਰ ਪਹੁੰਚੂਗਾ, ਕਿਸੇ ਦੀ ਕੋਈ ਆਪਣੀ ਧੀ ਦੇ ਵਿਆਹ ਤੇ ਧੀ ਨੂੰ ਗਿਫਟ ਕਰੂਗਾ, ਕਿੰਨੀ ਮਨ ਨੂੰ ਤਸੱਲੀ ਮਿਲਦੀ ਨਾ?
ਸਰ, ਉਹੀ ਹੈ, ਕੋਈ ਮਾਰਜਨ ਨਹੀਂ ਰੱਖਿਆ ਇਹਦੇ ਉੱਤੇ। ਅਸੀਂ ਕੋਈ ਕਮਾਈ ਦਾ ਨਹੀਂ ਸੋਚਿਆ ਕਿ ਅਸੀਂ ਕਮਾਣਾ ਆ। ਅਸੀਂ ਨਾਰਮਲ ਪ੍ਰਾਈਸ ਵੀ ਲਾਏ ਆ। ਸਿਰਫ ਇਹ ਹੈ ਕਿ ਇੱਕ ਲੇਬਰ ਡੇ ਆ, ਆਪਾਂ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਆਫਰ ਲਾਈ ਆ, ਜਿਹੜੀ ਆਫਰ ਆ ਤੇ ਹਰ ਇੱਕ ਦੇ ਘਰ ਦੇ ਵਿੱਚ ਖੁਸ਼ੀਆਂ ਪਹੁੰਚਣ। ਹਰ ਇੱਕ ਪ੍ਰੋਡਕਟ ਦੇ ਪ੍ਰਾਈਸ ਘਟਾਤੇ ਆ, ਹਰ ਇੱਕ ਪ੍ਰੋਡਕਟ।
ਚਲੋ, ਜਿਹੜੇ ਨਵੇਂ ਨਵੇਂ ਪ੍ਰੋਡਕਟ ਆਏ ਆ, ਉਹਨਾਂ ਦੇ ਕਿੰਨੇ ਪ੍ਰਾਈਸ ਘਟੇ ਆ, ਇੱਕ ਵਾਰੀ ਆਪਾਂ ਦਰਸ਼ਕਾਂ ਨੂੰ ਵੀ ਦਿਖਾ ਦਈਏ।
ਸਰ, ਸਾਡੇ ਕੋਲ ਜਿੱਦਾਂ ਇਹ ਤੁਸੀਂ ਲਾਸਟ ਟਾਈਮ ਕੂਲਰ ਦੇਖਿਆ ਸੀ ਜੀ, ਇਹੀ 140 ਲੀਟਰ ਦਾ ਕੂਲਰ ਅਸੀਂ 15,500 ਦਾ ਲਾਸਟ ਮੰਥ ਦੇ ਰਹੇ ਸੀ। ਮਾਰਕੀਟ ਸਾਰੀ ਮਹਿੰਗੀ ਹੋ ਗਈ, my electronics ਹੋਰ ਸਸਤਾ ਹੋ ਗਿਆ।
ਮਾਰਕੀਟ ਮਹਿੰਗੀ, my electronic ਸਸਤਾ।
12,990 ਰੁਪਏ ਦਾ ਕੂਲਰ ਜੀ, ਇਹਦੇ ਨਾਲ ਵੀ ਅਸੀਂ ਹਾਂਜੀ, 15,500 ਦਾ ਸੀ, ਉਹੀ ਅਨਬ੍ਰੇਕੇਬਲ, ਕੁਆਲਿਟੀ ਨਹੀਂ ਘਟਾਈ।
ਪਿਛਲੀ ਵੀਡੀਓ 'ਚ 15,000 ਦਾ। ਮੁੱਕਾ ਤੁਸੀਂ ਮਾਰਦੇ ਚੰਗੇ ਲੱਗਦੇ।
ਹਾਂਜੀ, ਨਾਲ ਇਹਦੇ ਵੀ ਅਸੀਂ ਛੋਟਾ ਟਾਵਰ AC fan free.
12,500 ਦੇ ਨਾਲ AC tower free.
ਇਹਦੇ ਨਾਲ ਫ੍ਰੀ ਹੈ ਜੀ। ਇਦਾਂ ਹੀ ਸਾਡੇ ਕੋਲ ਬਾਕੀ ਰੇਂਜ ਵੀ ਹੈਗੀ ਹੈ ਜੀ। ਹਰ ਇੱਕ ਦੇ ਨਾਲ ਸੇਮ ਆਫਰ ਹੈ ਜਿਹੜੇ ਵੀ ਇੱਥੇ ਕੂਲਰ ਲੱਗੇ।
ਦਰਸ਼ਕਾਂ ਨੂੰ ਦੱਸ ਦਈਏ, ਐਮ ਸਟਾਰ ਕੰਪਨੀ ਆ, ਟੈਕਨੋਲੋਜੀ ਨੂੰ ਤੁਸੀਂ ਟਰਸਟ ਕਰ ਸਕਦੇ ਹੋ ਔਰ ਨਾਲ ਦੀ ਨਾਲ ਐਦਾਂ ਦੇ ਕੂਲਰ ਤੁਸੀਂ ਵੱਡੇ ਵੱਡੇ ਪੈਲਸਾਂ 'ਚ ਦੇਖੋਗੇ ਜਾਂ ਵੱਡੇ ਵੱਡੇ ਮੰਤਰੀਆਂ ਦੇ ਘਰ ਗਾਰਡਨ 'ਚ ਪਏ ਹੁੰਦੇ ਆ ਜੀ।
ਉਸ ਤੋਂ ਬਾਅਦ ਮੈਂ ਗੱਲ ਕਰਾਂ, ਸਾਡੇ ਕੋਲ AC ਦੀ ਕੰਪਲੀਟ ਰੇਂਜ ਹੈ ਔਰ ਸਾਰੀ ਆਥੋਰਾਈਜ਼ਡ ਰੇਂਜ ਹੈ, ਚਾਹੇ ਉਹ ਬਕਾਇਦਾ ਲੋਇਡ ਦਾ ਹੋਵੇ, ਚਾਹੇ ਉਹ LG ਹੋਵੇ, ਚਾਹੇ ਉਹ ਹਿਟਾਚੀ ਹੋਵੇ, ਚਾਹੇ ਗੋਦਰੇਜ, ਮਿਤਸੂਬਿਸ਼ੀ, ਡਾਈਕਨ।
ਮੈਗਾ ਐਕਸਚੇਂਜ ਆਫਰ ਉਹੀ ਜਿਹੜੀ ਤੁਸੀਂ ਭੈਣ ਜੀ ਉਹਨਾਂ ਨੂੰ ਦੱਸਦੇ ਸੀਗੇ।
ਹਾਂਜੀ, ਕੋਈ ਵੀ ਸਾਡੇ ਤੋਂ AC ਲੈ ਲਓ ਸਰ, ਕੋਈ ਵੀ AC, ਚਾਹੇ ਤੁਹਾਡੇ ਕੋਲ ਪੁਰਾਣਾ ਖਰਾਬ ਪਿਆ, ਪੌਣੇ ਟਨ ਦਾ AC ਪਿਆ, ਕਬਾੜ ਪਿਆ, ਅਸੀਂ ਮਿਨੀਮਮ 4000 ਰੁਪਏ ਕੱਟਾਂਗੇ। ਬਾਕੀ ਕੰਡੀਸ਼ਨ ਦੇ ਹਿਸਾਬ ਨਾਲ ਵੱਧ ਸਕਦਾ, ਘਟੂਗਾ ਨਹੀਂ।
ਕੰਡੀਸ਼ਨ ਚੰਗੀ ਹੋਈ ਤਾਂ ਪੈਸੇ ਵਾਧੂ ਮਿਲਦੇ।
ਵਧੂਗਾ, ਘਟੂਗਾ ਨਹੀਂ। 4000 ਮਿਨੀਮਮ ਪ੍ਰਾਈਸ ਹੈ, ਜੋ ਸਾਡਾ ਟੈਗਡ ਪ੍ਰਾਈਸ ਹੈ ਉਹਦੇ ਉੱਤੇ ਹੈ। ਜਿੱਦਾਂ ਕਿ ਇਹ ਇੱਕ ਸਾਡਾ ਲੋਇਡ ਦਾ ਮਾਡਲ ਹੈਗਾ ਸਰ, ਇਹ 3 ਸਟਾਰ ਦੇ ਵਿੱਚ ਇਨਵਰਟਰ AC ਹੈ, ਹਾਇਬ੍ਰਿਡ AC ਹੈ ਜੀ ਇਹ। ਇਹ ਫਿਕਸ ਸਪੀਡ ਵੀ ਚੱਲਦਾ, ਇਨਵਰਟਰ ਵੀ ਚੱਲਦਾ ਆ। ਅੰਡਰ ਐਕਸਚੇਂਜ ਦੇ ਵਿੱਚ ਇਹ 35,990 ਰੁਪਏ ਦਾ ਜੀ।
ਤੇ ਇਹਦੇ ਨਾਲ ਕੀ ਫ੍ਰੀ ਦੇ ਰਹੇ ਹੋ ਜੀ?
ਇਹਦੇ ਨਾਲ ਵੀ ਅਸੀਂ ਇਹ tower AC fan totally free ਦੇ ਰਹੇ ਹਾਂ।
ਮਤਲਬ ਜਿਹੜਾ 5000 ਦੀ ਕੀਮਤ ਹੈ ਇਹਦੀ?
ਹਾਂਜੀ।
ਤਾਂ 30,000 ਦਾ ਤੁਹਾਨੂੰ AC ਪੈ ਜਾਣਾ, 5000 ਦਾ ਇਹ ਹੋ ਜਾਏਗਾ।
ਹਾਂਜੀ ਸਰ।
ਠੀਕ ਹੈ ਜੀ।
ਇਹ ਤੁਹਾਨੂੰ ਟੋਟਲੀ ਅਸੀਂ ਫ੍ਰੀ ਦੇ ਰਹੇ ਹਾਂ। ਇਦਾਂ ਹੀ ਸਾਡੇ ਕੋਲ ਹਰ ਬ੍ਰਾਂਡ ਦੇ ਉੱਤੇ ਆਫਰ ਲੱਗੀ। ਜੇ ਮੈਂ LG ਦੀ ਗੱਲ ਕਰਾਂ, LG ਦੇ ਉੱਤੇ ਸਾਨੂੰ ਉਹੀ 3 ਸਟਾਰ AC 35,900।
LG ਦੇ ਉੱਤੇ ਆਫਰ ਘੱਟ ਹੁੰਦੀ ਆ, ਮੈਂ ਕਲੀਅਰ ਕਰ ਲਵਾਂ ਜੀ, LG ਦੇ ਉੱਤੇ ਆਫਰ ਹੈ ਕਿ ਨਹੀਂ?
ਸੂਰੀ ਸਾਹਿਬ, 100% ਆਫਰ ਮਿਲੂਗੀ, ਹਮੇਸ਼ਾ ਪੁਗਾਉਂਦੇ ਆਏ ਆ, ਤਾਂ ਹੀ ਦੁਬਾਰਾ ਵੀਡੀਓ ਪਾ ਰਹੇ ਆ।
LG ਤੇ ਵੀ ਐਕਸਚੇਂਜ ਆਫਰ ਹੈ?
ਸੇਮ ਸਰ, LG ਦਾ ਮਾਰਕੀਟ ਪਤਾ ਕਰਿਓ, 1.5 ਟਨ ਦਾ 3 ਸਟਾਰ AC 35,990 ਰੁਪਏ ਦੇ ਵਿੱਚ।
ਅੱਛਾ, ਇੱਥੇ ਤਕਰੀਬਨ 18,000 ਰੁਪਏ ਵੱਧ ਗਿਆ। ਉਹ AC ਤਕਰੀਬਨ 60,000 ਦਾ ਸੀਗਾ, 60,990, ਇਹ 78,990 ਵਾਲਾ 35,990।
ਹਾਂਜੀ, ਅੰਡਰ ਐਕਸਚੇਂਜ ਤੁਹਾਨੂੰ ਮਿਲੂਗਾ, ਨਾਲ ਇਹਦੇ ਵੀ ਤੁਹਾਨੂੰ ਅਸੀਂ AC tower fan free ਦੇਣਾ।
ਇੱਕ ਸਵਾਲ ਹੋਰ, 35,990, ਮੰਨ ਲਓ ਚੰਗੀ ਕੰਡੀਸ਼ਨ ਵਾਲਾ ਕੋਈ ਪੁਰਾਣਾ AC ਲੈ ਕੇ ਆਂਦਾ ਤਾਂ 5000 ਘਟ ਜੂਗੇ?
ਹੋਰ ਘਟ ਜੂਗਾ ਜੇ ਵਧੀਆ ਕੰਡੀਸ਼ਨ।
ਮਤਲਬ ਇਹ 31,000 ਦਾ AC ਪੈ ਜੂਗਾ।
ਹਾਂਜੀ, ਉਹ ਕੰਡੀਸ਼ਨ ਮਿਨੀਮਮ 4000 ਅਸੀਂ ਕੱਟ ਕੇ ਲਾਇਆ ਹੋਇਆ ਹੈ।
ਕਮਾਲ ਹੈ। ਵੈਰੀ ਨਾਈਸ, ਬਹੁਤ ਅੱਛੀ ਗੱਲ ਹੈ।
ਔਰ ਤੁਸੀਂ ਮਾਰਕੀਟ 'ਚ ਦੇਖਿਆ ਹੋਊਗਾ, 1.5 ਟਨ ਦਾ 3 ਸਟਾਰ ਇਨਵਰਟਰ AC sir 36,000, 37,000 ਲੋਕੀ ਮੰਗੀ ਜਾਂਦੇ ਆ।
ਲੈ ਰਹੇ ਆ।
ਅਸੀਂ ਤੁਹਾਨੂੰ 27,990 ਰੁਪਏ ਦੇ ਵਿੱਚ ਦੇਣਾ ਜੀ।
ਅੱਛਾ, ਹਰ ਘਰ ਆਮੂਮਨ AC ਤਾਂ ਹੈਗਾ ਹੀ ਆ। ਜੇ ਕੋਈ ਲੈ ਕੇ ਆਂਦਾ, ਮੰਨ ਲਓ ਤੁਸੀਂ 4000 ਚ ਵੀ ਕੱਟਦੇ ਆ, ਤਾਂ ਇਹ AC ਜਿਹਦੀ ਮਾਰਕੀਟ 'ਚ ਵੈਲਿਊ 37,000 ਆ, ਉਹ ਬੰਦੇ ਨੂੰ ਟੈਕਨੀਕਲੀ ਸਮਝੀਏ ਤਾਂ 23-24,000 ਚ ਪੈ ਜਾਊਗਾ।
ਹਾਂਜੀ ਸਰ, ਉਹੀ ਹੈ। ਦੇਖੋ, ਆਸਾਨ ਕਿਸ਼ਤਾਂ ਤੇ ਸਰ।
ਉਹ ਵੀ ਆਸਾਨ ਕਿਸ਼ਤਾਂ ਤੇ? ਰੁਪਈਆ ਇੱਕ ਦੇਣਾ?
1 ਰੁਪਈਆ ਦੇਣਾ ਜੀ।
ਅੱਛਾ, ਜੇ ਮੰਨ ਲਓ 23,000 ਰੁਪਈਆ ਹੈ ਜਾਂ 24,000 ਹੈ, ਤਾਂ ਇੱਕ ਸਾਲ 'ਚ 2-2000 ਰੁਪਏ ਦੇ ਕੇ ਕਲੀਅਰ ਹੋ ਜਾਊ?
ਖਤਮ ਹੋ ਜਾਊਗਾ।
ਅਗਲੇ ਸੀਜ਼ਨ ਤੱਕ ਕਲੀਅਰ?
ਹਾਂਜੀ ਸਰ, ਅਗਲੇ ਸੀਜ਼ਨ ਤੱਕ ਕਲੀਅਰ ਹੋ ਜਾਊਗਾ। ਔਰ ਸਭ ਤੋਂ ਵੱਡੀ ਗੱਲ, 5 ਸਟਾਰ AC ਮਾਰਕੀਟ ਦੇ ਵਿੱਚ ਕੋਈ 40,000 ਮੰਗਦਾ, ਕੋਈ 42,000 ਮੰਗਦਾ ਆ, ਅਸੀਂ ਅੰਡਰ ਐਕਸਚੇਂਜ 35,990 ਰੁਪਏ ਪ੍ਰਾਈਸ ਲਾਇਆ ਜੀ।
ਨਾਲ AC tower free?
AC tower ਹਰ ਇੱਕ ਦੇ ਨਾਲ ਫ੍ਰੀ ਹੈ ਸਰ। ਜਿੰਨੇ ਵੀ ਹੈ। ਰੇਂਜ ਦੀ ਗੱਲ ਕਰੀਏ, ਕੱਲਾ ਕੱਲਾ ਮਾਡਲ ਤੁਹਾਨੂੰ ਸਾਰਾ ਈਜ਼ੀ EMI ਤੇ ਅੰਡਰ ਐਕਸਚੇਂਜ ਹਰ ਇੱਕ ਚੀਜ਼ ਮਿਲ ਜੂਗੀ, ਚਾਹੇ ਉਹ ਮਿਤਸੂਬਿਸ਼ੀ ਦੀ ਗੱਲ ਕਰੀਏ ਅਸੀਂ, ਚਾਹੇ ਅਸੀਂ ਡਾਈਕਨ ਦੀ ਗੱਲ ਕਰੀਏ, ਚਾਹੇ ਅਸੀਂ ਹਾਇਰ ਦੀ ਗੱਲ ਕਰੀਏ। ਹਰ ਇੱਕ ਪ੍ਰੋਡਕਟ ਤੁਹਾਨੂੰ ਇੱਕੋ ਛੱਤ ਥੱਲੇ ਮਿਲ ਜੂਗਾ ਸਰ।
ਜੀ, ਚੇਤਨ ਜੀ, ਪਿਛਲੀ ਵੀਡੀਓ ਵੀ AC ਤੇ ਹੋ ਗਈ ਸੀ। ਕੋਈ ਫ੍ਰਿਜ ਤੇ ਆਫਰ ਦਓ ਤਾਂ, ਕਿਉਂਕਿ ਦੇਖੋ ਨਾ, ਕੱਲਾ AC ਮੂੰਹ ਨੂੰ ਨਹੀਂ ਚਾਹੀਦੀ ਠੰਡੀ ਹਵਾ, ਕੁਝ ਪੀਣ ਨੂੰ ਵੀ ਠੰਡਾ ਠੰਡਾ ਹੋਵੇ ਨਾ, ਤਾਂ ਉੱਤੇ ਕੋਈ ਧਮਾਕਾ ਹੈ?
ਬਹੁਤ ਵਧੀਆ ਧਮਾਕਾ ਸਰ, ਚੈਲੰਜ ਲੈਣੇ ਆ ਇਸ ਵਾਰ ਇੱਕ ਹੋਰ।
ਲਓ ਚੈਲੰਜ।
ਤੁਹਾਨੂੰ ਫ੍ਰਿਜ ਦੇ ਉੱਤੇ ਜੋ ਪ੍ਰਾਈਸ ਦੇ ਦਾਂਗੇ, ਪੂਰਾ ਮਾਰਕੀਟ ਕੀ, ਪੂਰਾ ਹਿੰਦੁਸਤਾਨ ਘੁੰਮ ਆਵੇ।
ਪੂਰਾ ਹਿੰਦੁਸਤਾਨ।
ਅਸੀਂ ਚੈਲੰਜ ਦੇ ਦਿੱਤਾ ਜੀ, ਓਪਨ ਚੈਲੰਜ ਆ। ਤੁਹਾਨੂੰ ਗੋਦਰੇਜ ਕੰਪਨੀ ਦਾ 237 ਲੀਟਰ ਵਾਲਾ ਮਾਡਲ, 2024 ਦਾ ਲੇਟੈਸਟ ਡਿਊ ਵਾਲਾ, ਜਿਹਦੇ ਵਿੱਚ ਅਲੱਗ ਤੋਂ ਵੈਜੀਟੇਬਲ ਬਾਕਸ ਹੈਗਾ ਆ, ਗੋਦਰੇਜ ਕੰਪਨੀ ਦਾ ਹੈਗਾ ਜੀ, ਤੁਹਾਨੂੰ ਸਿਰਫ ਤੇ ਸਿਰਫ 20,990 ਰੁਪਏ ਦਾ।
ਇਹ 'ਚ ਕੋਈ ਐਕਸਚੇਂਜ ਆਫਰ ਹੈ?
ਐਕਸਚੇਂਜ ਇੱਥੇ ਵੀ ਮਿਲੂਗਾ ਜੇ ਕੋਈ ਕੰਡੀਸ਼ਨ ਹੈ, ਪਰ ਇਹ ਰੇਟ ਵਿਦਆਊਟ ਐਕਸਚੇਂਜ ਹੈ ਜੀ।
ਪਰ 20,000 ਬਹੁਤ ਜੈਨੂਇਨ ਹੈ, ਔਰ ਜਿਵੇਂ ਵੈਜੀਟੇਬਲਸ ਲਈ ਅਲੱਗ ਡਰਾਅ ਦਿੱਤਾ ਹੋਇਆ ਆ, ਤਾਂ 20,000 ਤਾਂ ਬਹੁਤ ਜੈਨੂਇਨ ਹੈ।
ਸਰ, 20,990 ਦੇ ਨਾਲ ਅਸੀਂ ਡਫਲ ਬੈਗ ਦੇਣਾ ਆ, ਲੱਕੀ ਡਰਾਅ ਦਾ ਕੂਪਨ ਵੀ ਦੇਣਾ ਜੀ।
ਅੱਛਾ, ਡਫਲ ਬੈਗ ਦੀ ਕੀਮਤ ਕਿੰਨੀ ਹੈ?
ਸਰ, 1000 ਰੁਪਏ ਦਾ ਬੈਗ ਹੈ ਜੀ, ਉਹ ਅਸੀਂ ਟੋਟਲੀ ਫ੍ਰੀ ਦੇਣਾ ਇਹਦੇ ਨਾਲ, ਨਾਲ ਤੁਹਾਨੂੰ ਆਪਾਂ ਕੂਪਨ ਵੀ ਦੇਣਾ ਜੀ।
ਤਾਂ ਇਹ ਚੈਲੰਜ ਤੁਸੀਂ ਦੇਤਾ ਹੈ।
ਇਹ ਚੈਲੰਜ ਹੈਗਾ, ਪੂਰੀ ਮਾਰਕੀਟ ਘੁੰਮੇ ਆਓ, ਇਹ ਪ੍ਰਾਈਸ ਦੇ ਉੱਤੇ ਤੁਹਾਨੂੰ ਰੈਫਰੀਜਰੇਟਰ ਨਹੀਂ ਮਿਲਣਾ।
ਕਿੰਨੇ ਲੀਟਰ ਫ੍ਰਿਜ ਹੈ ਜੀ ਇਹ?
ਸਰ, 237 ਲੀਟਰ ਦਾ ਗੋਦਰੇਜ ਦਾ ਡਬਲ ਵਾਲਾ ਹੈ।
ਡਬਲ, ਔਰ ਤੁਹਾਨੂੰ ਜਿਵੇਂ ਉਹ ਕਹਿ ਰਿਹਾ ਕਿ ਪੁੱਲ ਹੇਅਰ ਵੈਜੀ ਡਰਾਅਰ।
ਜੀ, ਵੈਜੀਟੇਬਲ ਬਾਕਸ ਅਲੱਗ ਹੈ ਜੀ।
ਬਾਕਸ ਅਲੱਗ ਹੈ, ਤੁਹਾਨੂੰ ਬਾਰ-ਬਾਰ ਫ੍ਰਿਜ ਖੋਲ੍ਹਣ ਦੀ ਲੋੜ ਨਹੀਂ ਹੈ। ਔਰ ਫਿਰ ਖਪਤ ਕਿੰਨੀ ਹੁੰਦੀ ਹੈ ਜੀ, ਇਹ ਵੀ ਆਪਾਂ ਸਮਝਾ ਦਈਏ।
ਸਰ, ਖਪਤ ਦੀ ਗੱਲ ਕਰੀਏ, ਪੂਰੇ ਸਾਲ ਦੇ 175 ਯੂਨਿਟ ਹੈ ਜੀ।
ਅੱਛਾ, ਮਤਲਬ ਜੇ ਡਬਲ ਡੋਰ ਆ ਤਾਂ ਉਹਦਾ ਬੈਨੀਫਿਟ ਮਿਲਦਾ ਹੈ।
ਹਾਂਜੀ, ਇਲੈਕਟ੍ਰਿਸਿਟੀ ਕੰਜ਼ੰਪਸ਼ਨ ਘਟ ਜਾਂਦੀ ਹੈ, 10 ਇਅਰਸ ਦੀ ਕੰਪਰੈਸਰ ਵਾਰੰਟੀ ਹੈ ਜੀ, ਪ੍ਰਾਈਸ ਦੀ 100% ਅਸ਼ੋਰੈਂਸ ਹੈ ਚੈਲੰਜ ਦੇ ਨਾਲ। ਕੱਲਾ ਇਸੀ ਮਾਡਲ ਤੇ ਚੈਲੰਜ ਨਹੀਂ, ਇੱਕ ਹੋਰ ਮਾਡਲ।
ਹੋਰ ਦਿਖਾਓ ਚੈਲੰਜ ਕਿਹੜਾ ਆ। ਔਰ ਨਾਲ ਦੀ ਨਾਲ ਮੈਂ ਤੁਹਾਡੇ ਤੋਂ ਇਹ ਵੀ ਸਵਾਲ ਲੈਣਾ ਹੈ ਕਿ ਹਾਇਰ ਦਾ ਸਮਾਨ ਮੇਰੇ ਖਿਆਲ ਪਰਲੇ ਪਾਸੇ ਚੱਲ ਗਿਆ, ਇਹ ਵੀ ਕੋਈ ਨਵਾਂ ਧਮਾਕਾ, ਹਾਇਰ ਦੀ ਵੈਰਾਈਟੀ ਹੋਰ ਆ ਗਈ ਹੈ?
ਸਰ, ਹਾਇਰ ਦਾ ਸ਼ੋਰੂਮ ਸਾਡਾ ਅਪਗ੍ਰੇਡ ਹੋ ਗਿਆ ਜੀ।
ਅਪਗ੍ਰੇਡ ਹੋ ਗਿਆ?
ਹਾਂਜੀ, ਅਪਗ੍ਰੇਡ ਹੋ ਕੇ ਐਕਸਪੀਰੀਅੰਸ ਜ਼ੋਨ ਬਣ ਗਿਆ ਆ। ਨੈਕਸਟ ਵੀਕ ਦੇ ਵਿੱਚ ਤੁਹਾਨੂੰ LG ਦਾ ਸ਼ੋਰੂਮ ਵੀ ਅਪਗ੍ਰੇਡਡ ਮਿਲੂਗਾ, ਨਿਖਰਿਆ ਹੋਇਆ।
ਚੈਲੰਜ ਵੀ ਹੋ ਗਿਆ।
ਇਹ ਵੀ ਚੈਲੰਜ ਹੈ। ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਇਹ ਵਾਲਾ ਜਿਹੜਾ ਸ਼ੋਰੂਮ ਜਿੱਥੇ ਆਪਾਂ ਮਲਟੀ ਬ੍ਰਾਂਡ ਦੇਖ ਰਹੇ ਹਾਂ, ਇਹ LG exclusive ਹੋ ਜਾਣਾ ਆ। ਉੱਪਰ ਸਾਡਾ ਆ ਰਿਹਾ ਜਿਹਦੇ ਵਿੱਚ ਅਸੀਂ ਫਰਨੀਚਰ ਕਰਾਂਗੇ ਤੇ ਮਲਟੀ ਬ੍ਰਾਂਡ ਹੈ ਜੀ।
ਫਰਨੀਚਰ ਵਾਲੀ ਵੀ ਲੋਕਾਂ ਦੀ ਜ਼ਰੂਰਤ ਪੂਰੀ ਕਰ ਦੇਣੀ ਹੈ।
ਪੂਰੀ ਕਰ ਦੇਣੀ ਜੀ। ਸਭ ਤੋਂ ਵੱਡਾ Nawanshahr ਡਿਸਟ੍ਰਿਕਟ ਕੀ, ਪੂਰੇ ਪੰਜਾਬ ਦਾ ਸਭ ਤੋਂ ਵੱਡਾ ਇਲੈਕਟ੍ਰੋਨਿਕਸ ਦਾ ਇੱਕ ਸ਼ੋਰੂਮ ਹੋਊਗਾ। ਇੱਕੋ ਛੱਤ ਥੱਲੇ ਤੁਹਾਨੂੰ ਸਭ ਕੁਝ
ਪਰ ਚਲੋ, ਉਧਰਲੇ ਪਾਸੇ ਤੁਸੀਂ ਇੱਕ ਹਾਇਰ ਦਾ ਐਕਸਪੀਰੀਅੰਸ ਜ਼ੋਨ ਬਣਾ ਰਹੇ ਹੋ, ਇੱਧਰ LG ਲੈ ਕੇ ਆ ਰਹੇ ਹੋ, ਪਰ ਫਿਰ ਵੀ ਮੈਂ ਕਹਾਂ ਜਿੰਨਾ ਇੱਥੇ ਮਾਲ ਹੈ, ਜਿੰਨੀ ਤੁਹਾਡੇ ਕੋਲ ਵੈਰਾਈਟੀ ਹੈ, ਵੈਰਾਈਟੀ ਦੀ ਰੇਂਜ ਹੈ, ਮੇਰਾ ਖਿਆਲ ਬੰਦੇ ਨੂੰ ਪੂਰਾ ਦਿਨ ਲੱਗ ਜਾਵੇ ਇਕੱਲਾ ਇਕੱਲਾ ਪ੍ਰੋਡਕਟ ਦੇਖਣਾ ਹੋਵੇ।
ਸਰ, ਹੋਰ ਵੱਧ ਜਾਣੀ ਹੈ ਜੀ ਜਿੰਨੀ ਵੈਰਾਈਟੀ ਹੈ।
ਦੂਜਾ ਧਮਾਕਾ।
ਇਹ ਗੋਦਰੇਜ ਕੰਪਨੀ ਦਾ ਫ੍ਰਿਜ ਹੈ ਜੀ, 185 ਲੀਟਰ ਦਾ ਫ੍ਰਿਜ ਹੈ ਜੀ, 11,990 ਰੁਪਏ ਦਾ। ਇਹਦੇ ਨਾਲ ਵੀ ਤੁਹਾਨੂੰ ਅਸੀਂ ਡਬਲ ਹਾਂਜੀ, 11,990 ਰੁਪਏ ਦਾ ਫ੍ਰਿਜ ਹੈ, ਗੋਦਰੇਜ ਕੰਪਨੀ ਦਾ ਫ੍ਰਿਜ ਹੈ ਜੀ, ਵਿਦ ਟਫਨ ਗਲਾਸ ਸ਼ੈਲਫ ਹੈ, ਫਲਾਰ ਮਾਡਲ ਹੈ ਜੀ।
11,990 ਦਾ।
ਲੱਕੀ ਡਰਾ ਇਹਦੇ ਨਾਲ ਵੀ, ਡਫਲ ਬੈਗ ਇਹਦੇ ਨਾਲ ਵੀ।
100% ਗ੍ਰੀਨ ਦੀ ਕੀ ਗਾਰੰਟੀ ਦੇ ਰਹੇ ਆ?
ਸਰ, ਇਹਦੇ ਵਿੱਚ ਜਿਹੜੀ ਗੈਸ ਹੈਗੀ ਆ ਉਹ ਡੈਮੇਜ ਨਹੀਂ ਕਰਦੀ, ਸਾਡੇ ਬਾਹਰਲੇ এনवायरमेंਟ ਨੂੰ ਡੈਮੇਜ ਨਹੀਂ ਕਰਦੀ। ਇਹਨੂੰ ਈਕੋ ਫ੍ਰੈਂਡਲੀ ਰੈਫਰੀਜਰੇਟਰ ਹੈਗਾ ਜੀ। ਜਿੰਨੇ ਵੀ
ਜੰਬੋ ਵੈਜੀਟੇਬਲ ਟਰੇ ਆ, ਉਹਦਾ ਕੀ ਮਤਲਬ ਹੋਇਆ?
ਵੱਡਾ ਬਾਕਸ ਆਂਦਾ ਜੀ ਵੈਜੀਟੇਬਲ ਸਟੋਰ ਕਰਨ ਦੇ ਲਈ।
Jumbo, okay.
ਹਾਂਜੀ, ਬਿਗ ਬਾਕਸ ਹੈਗਾ ਆ, ਅਨਬ੍ਰੇਕੇਬਲ ਦੇ ਵਿੱਚ ਆਂਦਾ, ਟੁੱਟਦਾ ਵੀ ਨਹੀਂ ਜੀ।
ਇੱਕ ਵਾਰੀ ਆਪਾਂ ਹਾਇਰ ਦਾ ਵੀ ਸੈਕਸ਼ਨ ਦਿਖਾ ਦਈਏ ਜਿਹੜਾ ਅਪਗ੍ਰੇਡ ਹੋਣ ਵਾਲਾ ਹੈ ਕਿ ਹੋ ਚੁੱਕਾ ਹੈ?
ਹੋ ਗਿਆ ਸਰ, ਉਹ ਵੀ ਦਿਖਾ।
ਆਲਰੇਡੀ ਹੋ ਗਿਆ।
ਅਪਗ੍ਰੇਡ ਹੋ ਚੁੱਕਾ ਹੈ। ਹਾਇਰ ਦੇ ਵਿੱਚ ਵੀ ਬਹੁਤ ਵੱਡੇ ਵੱਡੇ ਧਮਾਕੇ ਹੈਗੇ ਆ ਜੀ।
ਆਹ ਐਕਸਪੀਰੀਅੰਸ ਜ਼ੋਨ।
ਸਰ, ਇਹ ਦੇਖੋ, ਲਾਸਟ ਟਾਈਮ ਤੁਸੀਂ ਆਏ ਸੀ ਇੱਕਦਮ ਡਿਫਰੈਂਟ ਸੀਗਾ ਜੀ। ਇਸ ਵਾਰ ਪੂਰਾ ਦਾ ਪੂਰਾ ਸ਼ੋਰੂਮ ਅਪਗ੍ਰੇਡ ਹੋ ਗਿਆ। ਸਾਨੂੰ ਕਹਿਣ ਦੀ ਲੋੜ ਨਹੀਂ, ਪੂਰੇ ਪੰਜਾਬ 'ਚ ਹੀ ਕਿਤੇ ਨਹੀਂ, Nawanshahr ਜ਼ਿਲ੍ਹੇ ਨੂੰ ਤਾਂ ਅਸੀਂ ਪਿੱਛੇ ਛੱਡ ਹੀ ਦਈਏ, ਪੂਰੇ ਪੰਜਾਬ 'ਚ ਕਿਤੇ ਨਹੀਂ। ਚਾਹੇ ਤੁਸੀਂ ਲੈਣੇ ਆ ਡੀਪ ਫਰੀਜ਼ਰ ਘਰ ਲਈ, ਡੋਮੈਸਟਿਕ ਡੀਪ ਫਰੀਜ਼ਰ ਲੈਣੇ ਆ, ਸਾਡੇ ਕੋਲ 148 ਲੀਟਰ ਤੋਂ ਲੈ ਕੇ 788 ਲੀਟਰ ਡਿਸਪਲੇ ਤੇ ਆ।
ਕੱਲੀ ਕੱਲੀ ਫ੍ਰਿਜ ਜਿਹੜੀ ਤੁਸੀਂ ਡਿਸਪਲੇ ਕੀਤੀ ਆ, ਇੰਨੀ ਅਟਰੈਕਟਿਵ ਲੱਗ ਰਹੀ ਹੈ ਨਾ, ਦਿਲ ਕਰਦਾ ਆ ਵੀ ਲੈ ਲਓ ਯਾਰ, ਆ ਵੀ ਲੈ ਲਓ ਯਾਰ, ਆ ਵੀ ਲੈ ਲਓ।
ਜੇ ਮੈਂ ਗੱਲ ਕਰਾਂ, ਤੁਹਾਨੂੰ ਕਮਰਸ਼ੀਅਲ ਫ੍ਰਿਜ ਚਾਹੀਦੇ ਆ ਹੋਟਲ ਦੇ ਵਿੱਚ ਰੱਖਣ ਲਈ, ਜੇ ਕੇਕ ਵਾਲੇ ਫ੍ਰਿਜ ਚਾਹੀਦੇ ਕਮਰਸ਼ੀਅਲ, Each and everything.
ਸਾਡੇ ਮਿਲ ਜਾਣਗੇ।
Experience zone ਦਾ ਮਤਲਬ ਹੀ ਸਰ ਇਹ ਆ, ਕੱਲੀ ਕੱਲੀ ਫ੍ਰਿਜ ਸਾਡੇ ਕੋਲ ਡਿਸਪਲੇ ਦੇ ਉੱਤੇ ਆ। AC ਦੀ ਗੱਲ ਕਰੀਏ, ਸਾਡੇ ਕੋਲ ਹਾਇਰ ਦੇ ਬਹੁਤ ਵਧੀਆ hot and cold AC, normal AC, ਹਰ ਇੱਕ ਚੀਜ਼ ਮਾਰਕੀਟ ਨਾਲੋਂ ਸਸਤੇ ਔਰ ਸਭ ਤੋਂ ਵਧੀਆ ਅਲੱਗ ਤੋਂ ਆਫਰਾਂ।
ਉਹ ਗੱਲ ਤਾਂ ਤੁਹਾਡੀ ਹੈਗੀ ਆ, ਮਾਰਕੀਟ ਨਾਲੋਂ ਰੇਟ ਦਾ ਤਾਂ ਬਹੁਤ ਫਰਕ ਹੁੰਦਾ ਹੈ। ਉਹ ਤਾਂ ਗੱਲ ਜਿਹੜੇ ਤੁਹਾਡੇ ਨਾਲ ਕਲਾਇੰਟ ਜੁੜੇ, ਤੁਹਾਡੇ ਕਸਟਮਰ ਜੁੜੇ, ਉਹ ਵੀ ਦੱਸਦੇ ਆ ਜਦੋਂ ਆਫਟਰ ਵੀਡੀਓ ਸਾਨੂੰ ਕਿਤੇ ਮਿਲਦੇ ਆ। ਇਧਰਲੇ ਪਾਸੇ ਫਿਰ ਕੋਈ ਹੋਰ ਧਮਾਕਾ, ਕੋਈ ਨਵੀਂ ਚੀਜ਼?
ਸਰ, ਇਧਰਲੇ ਪਾਸੇ ਤੁਹਾਨੂੰ ਇੱਕ ਹਾਇਰ ਦਾ ਸਾਈਡ ਬਾਈ ਸਾਈਡ ਰੈਫਰੀਜਰੇਟਰ ਦਿਖਾਣੇ ਆ ਜੀ, ਬਹੁਤ ਵਧੀਆ ਪ੍ਰਾਈਸ ਤੇ, ਟੋਟਲੀ ਨਵਾਂ ਮਾਡਲ ਲਾਂਚ ਹੋਇਆ। ਇੱਕ ਵਾਸ਼ਿੰਗ ਮਸ਼ੀਨ ਵੀ ਸਾਡੀ ਅੱਜ ਲਾਂਚ ਹੋਈ ਹੈ, ਪਹੁੰਚ ਨਹੀਂ ਪਈ, ਅਸੀਂ ਨੈਕਸਟ ਵੀਡੀਓ 'ਚ ਦਿਖਾਵਾਂਗੇ ਜ਼ਰੂਰ। ਇਹ ਹਾਇਰ ਦਾ refrigerator side by side refrigerator ਹੈ, 2024 ਦਾ ਲੇਟੈਸਟ ਮਾਡਲ ਹੈ ਜੀ। ਉੱਪਰ ਲਿਖਿਆ, ਇਹ ਵੀ ਨਿਊ ਰੈਫਰੀਜਰੇਟਰ ਲਾਂਚ ਹੋਇਆ, ਤੁਹਾਨੂੰ ਸਿਰਫ ਤੇ ਸਿਰਫ 64,990 ਰੁਪਏ ਦਾ ਮਿਲੂਗਾ ਜੀ।
ਮਾਰਕੀਟ ਜਿੱਥੇ ਮਰਜ਼ੀ ਚੈੱਕ ਕਰ ਲਓ, ਕੱਲਾ ਅਸੀਂ ਤੁਹਾਨੂੰ ਰੈਫਰੀਜਰੇਟਰ 64,990 ਦੇ ਨਹੀਂ ਦੇਣਾ, ਨਾਲ ਤੁਹਾਨੂੰ ਅਸੀਂ ਇਹ ਪਾਵਰਫੁਲ ਕੂਲਰ ਇਹਦੇ ਨਾਲ ਟੋਟਲੀ ਫ੍ਰੀ ਦੇਣਾ, ਕੋਈ ਛੋਟਾ ਕੂਲਰ ਨਹੀਂ।
ਇਹ ਫ੍ਰਿਜ ਦੇ ਨਾਲ?
ਹਾਂਜੀ, ਇਹ ਫ੍ਰਿਜ ਦੇ ਨਾਲ ਕੂਲਰ ਵੀ ਫ੍ਰੀ ਦੇਣਾ ਹੈ।
ਯਾਰ, ਜਦੋਂ ਅਸੀਂ ਫਰਿੱਜਾਂ ਖਰੀਦੀਆਂ ਉਦੋਂ ਕਿਉਂ ਨਹੀਂ ਆਫਰ ਲਈ?
ਸਰ, ਇਹ ਅਪਗ੍ਰੇਡ ਹੋਇਆ, ਕੰਪਨੀ ਵੱਲੋਂ ਸਪੈਸ਼ਲ ਆਫਰ ਆਈ ਹੈ ਇਸ ਕਰਕੇ, ਔਰ ਮੇਡ ਇਨ ਇੰਡੀਆ ਪ੍ਰੋਡਕਟ ਹੈ, ਗਲੋਬਲੀ ਨੰਬਰ 1 ਹੈ ਕੰਪਨੀ ਨੇ।
ਅੱਛਾ, ਇਹ ਰੇਟ ਘਟਿਆ ਕਿਉਂਕਿ ਅਸੀਂ ਵੀ ਇਹਦੇ ਨਾਲ ਦੀ ਸੇਮ ਫ੍ਰਿਜ ਘਰ ਲੈ ਕੇ ਗਏ ਆ। ਉਦੋਂ ਮੈਂ 70,000 ਸਮਥਿੰਗ ਦੀ ਲਈ ਸੀ, 70 ਜਾਂ 72,000 ਦੀ, ਔਰ ਨਾਲ ਫ੍ਰੀ ਕੁਝ ਨਹੀਂ ਮਿਲਿਆ।
ਸਿਲਵਰ ਕਲਰ ਦੀ ਲੈ ਕੇ ਗਏ ਸੀ ਤੁਸੀਂ ਫ੍ਰਿਜ।
ਪਰ ਹਾਇਰ ਦਾ ਰਿਜ਼ਲਟ ਬੜਾ ਅੱਛਾ ਜੀ।
ਹਾਇਰ ਦੇ ਪ੍ਰੋਡਕਟ ਬਹੁਤ ਵਧੀਆ ਸਰ, ਗਲੋਬਲੀ।
ਸਮਾਰਟ ਹੈ, ਜੰਬੋ ਆ ਤੇ ਸਮਾਰਟ ਹੈ।
ਸਮਾਰਟ ਹੈ ਜੀ।
LED ਇੱਕ ਵਾਰੀ ਕੁਝ ਦਿਖਾ ਦਿਓ, ਕਿਉਂਕਿ LED ਬੜੀ ਵਾਰ ਡਿਮਾਂਡ ਆਉਂਦੀ ਹੈ ਤੁਹਾਡਾ ਤੇ ਕਾਲ ਕਰਨ ਦੀ ਜਗ੍ਹਾ ਲੋਕ ਸਾਨੂੰ ਕਰਦੇ ਰਹਿੰਦੇ ਆ ਕਿ ਯਾਰ LED ਲੈਣੀ ਹੈ, ਤੁਸੀਂ ਇੱਕ ਵਾਰੀ my electronics ਵਾਲੇ ਨੂੰ ਕਹੋ ਥੋੜਾ ਹੋਰ ਡਿਸਕਾਊਂਟ ਕਰ ਦੇਣ।
ਸੂਰੀ ਸਾਹਿਬ, ਜੇ ਮੈਂ ਹਾਇਰ ਦੀ LED ਦੀ ਗੱਲ ਕਰਾਂ ਤੇ ਸਾਡੇ ਤੋਂ 13,490 ਰੁਪਏ ਤੋਂ LED ਸ਼ੁਰੂ ਹੈ ਜੀ।
ਹਾਇਰ ਦੀ?
ਹਾਇਰ ਦੀ। 75 ਇੰਚ ਤੱਕ ਸਾਡੇ ਕੋਲ TV, OLED, QLED, everything display ਦੇ।
ਕੁਆਲਿਟੀ ਤਾਂ ਦੇਖੋ ਯਾਰ, ਐ ਲੱਗਦਾ ਸੱਚੀ ਗਲਾਸ ਵਿੱਚ ਚੱਕ ਕੇ ਪੀ ਲਵਾਂ ਹੈ।
ਬਹੁਤ ਵਧੀਆ, ਸਾਡੇ ਕੋਲ ਕੱਲੀ ਕੱਲੀ ਚੀਜ਼ ਚਾਹੇ ਤੁਹਾਨੂੰ
ਹਾਂ, ਫਰੂਟ ਐ ਲੱਗਦਾ ਕਿ ਲਾਈਵ ਪਿਆ।
ਹਰ ਇੱਕ ਪ੍ਰੋਡਕਟ ਔਰ ਆਸਾਨ ਕਿਸ਼ਤਾਂ ਤੇ ਸਰ, ਹਰ ਇੱਕ ਚੀਜ਼ 1994 ਰੁਪਏ ਦੀ।
ਬਰਫ਼ ਦੇਖ ਕੇ ਵੈਸੇ ਹੀ ਤਾਜ਼ਗੀ ਆਉਣ ਲੱਗ ਪਈ। ਹੁਣ ਤੁਸੀਂ AC ਮੇਰੇ ਖਿਆਲ ਹਾਇਰ ਦੇ ਲਾਏ ਅੰਦਰ ਨਾ, ਬੜੀ ਅੱਛੀ ਕੁਆਲਿਟੀ, ਬੜੀ ਫਰੈਸ਼ਨੈਸ ਹੈ।
LED ਦੀ ਸਟਾਰਟਿੰਗ ਦੀ ਗੱਲ ਕਰੀਏ, LED ਸਾਡੇ ਕੋਲ 10,990 ਰੁਪਏ ਤੋਂ ਫੁੱਲ ਸਮਾਰਟ LED ਸ਼ੁਰੂ ਹੋ ਜਾਂਦੀ ਹੈ।
ਇਹ ਕਿਹੜੀ ਕੰਪਨੀ, ਐਮ ਸਟਾਰ ਦੀ?
ਐਮ ਸਟਾਰ ਦੀ ਹੈਗੀ ਹੈ।
ਕੂਲਰ ਬਾਹਰ ਤੁਸੀਂ ਦਿਖਾਏ ਆ।
ਹਾਂਜੀ, 10,990 ਰੁਪਏ ਦੀ LED ਹੈ ਜੀ।
ਅੱਛਾ, MRP 16,990 ਹੈ, ਮੈਂ ਕਿਹਾ ਸ਼ਾਇਦ ਪ੍ਰਾਈਸ ਹੈ।
ਨਹੀਂ, ਨਾਲ ਇਹਦੇ ਤੁਹਾਨੂੰ ਇਹਦੇ ਵੀ ਆਪਾਂ AC tower fan free ਦੇਣਾ ਜਿਹੜੇ ਸਾਰੇ ਪਏ ਆ।
ਅੱਛਾ, ਇਹਦੇ ਨਾਲ ਵੀ AC tower fan?
ਇਹਦੇ ਨਾਲ ਵੀ AC tower free ਦੇਣਾ, ਫੁੱਲ ਸਮਾਰਟ LED ਹੈ। ਜੇ ਆਪਾਂ 43 ਇੰਚ ਦੀ ਗੱਲ ਕਰੀਏ, ਸਾਨੂੰ 18,490 ਰੁਪਏ ਦੀ, ਰੇਟ ਇਹਦੇ ਵੀ ਘਟ ਗਏ, 19,490।
ਇਹ ਤਾਂ ਦੇਖਣ ਨੂੰ ਸਭ ਮੇਰੇ ਕਿਤੇ OLED ਵਰਗੀ ਲੱਗਦੀ ਹੈ ਨਾ, ਇਹਦੀ ਕੁਆਲਿਟੀ ਬੜੀ ਅੱਛੀ ਆ।
ਫੁੱਲ ਸਮਾਰਟ ਹੈਗੀ ਹੈ।
ਸਮਾਰਟ ਹੈ ਦੋਨੇ?
ਫੁੱਲ ਸਮਾਰਟ ਸਰ, ਨਾਲ ਟਾਵਰ AC fan ਇਹਦੇ ਵੀ ਅਸੀਂ ਫ੍ਰੀ ਦੇਣਾ ਜੀ।
ਤੇ ਫਿਰ ਜੇ ਆਵਾਜ਼ ਦਾ ਜਦੋਂ ਅਸੀਂ ਆਰਡਰ ਦਿੰਦੇ, ਚੱਕਦੀ ਹੈ ਇਹ?
ਹਾਂਜੀ ਸਰ, ਉਹ ਵੀ ਇਹਦੇ ਵਿੱਚ ਸਮਾਰਟ ਦੇ ਵਿੱਚ ਫੀਚਰ ਆ ਜਾਂਦਾ ਜੀ।
ਫੀਚਰ ਹੈ।
ਹਾਂਜੀ, ਉਹ ਵੀ ਮਾਡਲ ਸਾਡੇ ਕੋਲ ਸਾਰੇ 50 ਇੰਚ ਤੇ ਵੀ ਅਵੇਲੇਬਲ ਹੈ। ਜੇ ਮੈਂ ਗੱਲ ਕਰਾਂ 50 ਇੰਚ ਦੇ ਵਿੱਚ ਵੀ 110 ਲੀਟਰ ਦਾ ਸਭ ਤੋਂ ਵੱਡਾ ਕੂਲਰ ਫ੍ਰੀ ਹੈ ਜੀ।
ਇਹਦੇ ਨਾਲ?
ਹਾਂਜੀ, 30,490 ਰੁਪਏ ਦੀ, ਨਾਲ ਤੁਹਾਨੂੰ 110 ਲੀਟਰ ਦਾ ਅਸੀਂ ਕੂਲਰ ਫ੍ਰੀ ਦੇਣਾ ਜੀ।
ਇਹ ਕਿੰਨੇ ਇੰਚ ਦੀ ਹੈ ਜੀ?
ਇਹ 50 ਇੰਚਸ ਦੀ 4K TV ਹੈ ਜੀ।
50 ਇੰਚ ਦੀ 30,000 ਰੁਪਏ ਚ?
ਜੀ, 30,490 ਰੁਪਏ ਦੀ।
30,490 ਤਾਂ ਅਸੀਂ ਘਟਾ ਲਾਂਗੇ ਤੁਹਾਡੇ ਤੋਂ। ਤੇ Netflix ਵੀ ਚੱਲਦੀ ਹੈ?
ਸਾਰਾ full smart sir.
Full smart, ਕਿਆ ਬਾਤ ਹੈ ਜੀ। ਦਿਖਾਈ ਇੱਕ ਵਾਰੀ ਇਹਦੀ ਸ਼ਾਈਨ ਯਾਰ, ਟੌਰ ਤਾਂ ਦੇਖੋ ਇਹਦੀ। ਔਰ ਸਿਰਫ 30,000 ਰੁਪਏ ਚ, 30,000 ਚ ਅੱਜ ਕੱਲ ਆਉਂਦਾ ਕੀ ਹੈ?
30,000 ਦੇ ਵਿੱਚ ਆਸਾਨ ਕਿਸ਼ਤਾਂ, ਪੇ ਰੁਪੀਸ 1 ਜੀ।
ਆਸਾਨ ਕਿਸ਼ਤਾਂ ਵੀ ਇੱਥੇ ਹੋ ਜਾਣੀਆਂ। ਪੇ ਰੁਪੀਸ 1, ਤੁਸੀਂ 1 ਰੁਪਿਆ ਦੇ ਕੇ 50 ਇੰਚੀ LED ਘਰ ਆਪਣੀ ਲੌਬੀ 'ਚ ਲਿਜਾ ਕੇ ਰੱਖ ਸਕਦੇ ਹੋ ਔਰ ਫਿਰ ਸਿਰ ਤੇ ਕੋਈ ਬਹੁਤਾ ਬੋਝ ਵੀ ਨਹੀਂ, ਕਿਉਂਕਿ ਸਿਰਫ ਰੁਪਈਏ ਕਿੰਨੇ ਆ? 30,490 ਆਪਾਂ ਛਡਾ ਲੈਣੇ ਆ। ਤੁਸੀਂ ਫਿਕਰ ਨਾ ਕਰੋ, ਆ ਕੇ ਫੋਨ ਕਰ ਦਿਓ।
ਜੇ ਕੂਲਰ ਦੀ ਗੱਲ ਕਰੀਏ, ਸਾਡੇ ਕੋਲ ਲੋਹੇ ਦੇ ਵਿੱਚ ਵੀ ਕੰਪਲੀਟ ਰੇਂਜ ਹੈ। ਇਹ ਇੰਡਸਟਰੀ ਦਾ ਪਹਿਲਾ ਕੂਲਰ ਆ, 2 in 1, plastic ਤੇ ਲੋਹਾ ਮਿਕਸ ਆ। ਬਾਡੀ ਜਿਹੜੀ ਬੇਸ ਟੈਂਕ ਆ, ਉਹ ਪਲਾਸਟਿਕ ਦਾ ਆ। ਲੋਹੇ ਦਾ ਕੂਲਰ ਤੁਹਾਨੂੰ ਸਿਰਫ 10,990 ਰੁਪਏ ਦੇ ਵਿੱਚ ਮਿਲ ਜਾਣਾ। ਨਾਲ ਇਹਦੇ ਵੀ ਟਾਵਰ AC fan ਆ ਜੀ। ਜਿਹੜਾ ਵੀ ਤੁਸੀਂ ਸਾਡੇ ਤੋਂ ਕੂਲਰ ਲਓਗੇ, ਹਰ ਇੱਕ ਦੇ ਨਾਲ ਤੁਹਾਨੂੰ ਇਹ ਚੀਜ਼ ਮਿਲਣੀ ਆ। ਉਸ ਤੋਂ ਬਾਅਦ ਜੇ ਸੈਮੀ ਆਟੋਮੈਟਿਕ ਵਾਸ਼ਿੰਗ ਮਸ਼ੀਨ ਦੀ ਮੈਂ ਗੱਲ ਕਰਾਂ, ਸਾਡੇ ਕੋਲ 11.5 ਕਿਲੋ ਦੀ, ਪੂਰੀ ਮਾਰਕੀਟ ਘੁੰਮ ਕੇ ਆਓ, ਸਟੀਲ ਵਾਲੀ ਮਸ਼ੀਨ, 11.5 ਕਿਲੋ ਦਾ ਸਟੀਲ ਡਰਮ ਜਿਹੜਾ ਹਾਈਡ੍ਰੋਲਿਕ ਦੇ ਵਿੱਚ, ਬੋਥ ਡੋਰ ਹਾਈਡ੍ਰੋਲਿਕ ਆਊਗੇ, 13,990 ਰੁਪਏ ਦੀ ਤੁਹਾਨੂੰ ਮਸ਼ੀਨ ਮਿਲਣੀ ਆ। ਇਹਦੇ ਨਾਲ ਵੀ ਤੁਹਾਨੂੰ ਡਫਲ ਬੈਗ ਅਸੀਂ ਫ੍ਰੀ ਦੇਣਾ ਆ, ਫੁੱਲ ਕਵਰ ਪੈਨਲ ਆ। ਔਰ ਜੇ ਗੱਲ ਕਰੀਏ 8 ਕਿਲੋ ਦੀ ਮਸ਼ੀਨ ਦੀ, ਉਹ ਵੀ ਤੁਹਾਨੂੰ ਮਿਲ ਜਾਣੀ ਆ। 8 ਕਿਲੋ ਦੀ ਵਾਸ਼ਿੰਗ ਮਸ਼ੀਨ, ਪੂਰਾ ਮਾਰਕੀਟ ਚੈਲੰਜ ਕਰ ਰਹੇ ਹਾਂ ਜੀ। 9490 ਰੁਪਏ ਦੀ ਟਫਨ ਗਲਾਸ ਮਸ਼ੀਨ ਆ, 8 ਕਿਲੋ ਦੀ 9490 ਰੁਪਏ ਦੀ। ਨਾਲ ਇਹਦੇ ਵੀ ਅਸੀਂ ਡਫਲ ਬੈਗ ਫ੍ਰੀ ਦੇਣਾ ਹੈ ਜੀ। 8 ਕਿਲੋ ਦੀ ਮਸ਼ੀਨ ਹੈਗੀ ਹੈ ਜੀ। ਇਸ ਤੋਂ ਇਲਾਵਾ ਸਾਡੇ ਕੋਲ ਫਰੰਟ ਲੋਡਿੰਗ ਮਸ਼ੀਨ, ਜੇ ਮੈਂ LG ਦੀ ਗੱਲ ਕਰਾਂ, 15 ਕਿਲੋ ਤੱਕ ਦੀ ਫਰੰਟ ਲੋਡਿੰਗ ਸਾਡੇ ਕੋਲ ਔਨ ਡਿਸਪਲੇ ਹੈ। ਪੂਰੀ ਮਾਰਕੀਟ ਦੇ ਵਿੱਚ ਇਦਾਂ ਦਾ ਤੁਹਾਨੂੰ ਪ੍ਰੋਡਕਟ ਨਹੀਂ ਮਿਲਣਾ। ਮਾਰਕੀਟ ਦੀ ਸਭ ਤੋਂ ਵੱਡੀ ਫਰੰਟ ਲੋਡ ਸਾਡੇ ਕੋਲ ਲਾਈਵ ਡਿਸਪਲੇ ਤੇ ਹੈ, ਆਥੋਰਾਈਜ਼ਡ ਹੈ। 15 ਕਿਲੋ ਦੀ ਵਾਸ਼ਿੰਗ ਮਸ਼ੀਨ ਇੱਥੇ ਲਾਈਵ ਡਿਸਪਲੇ ਦੇ ਉੱਤੇ ਲੱਗੀ ਹੋਈ ਹੈ। ਜੇ ਅਸੀਂ ਬਾਕੀ ਕਪੈਸਿਟੀ ਦੀ ਗੱਲ ਕਰੀਏ, 11 ਕਿਲੋ, 10 ਕਿਲੋ, 7 ਕਿਲੋ, 8 ਕਿਲੋ, ਸਾਡੇ ਕੋਲ ਸਾਰੇ ਪ੍ਰੋਡਕਟ ਲਾਈਵ ਹੈ ਡਿਸਪਲੇ ਤੇ। ਔਰ ਇੱਕ ਹੋਰ ਧਮਾਕਾ ਆ, ਮਾਈਡੀਆ ਦੀ ਵਾਸ਼ਰ ਡਰਾਇਰ, ਜਿਹੜਾ ਪੁਰਾਣੀ ਵੀਡੀਓ ਦੇ ਵਿੱਚ 40,000 ਦਾ ਸੀਗਾ, ਅਸੀਂ ਸਪੈਸ਼ਲ ਕਸਟਮਰ ਦੀ ਡਿਮਾਂਡ ਕਰਕੇ 37,990 ਦਾ ਕਰਤਾ। ਇਹਦੇ ਨਾਲ ਵੀ ਅਸੀਂ AC fan ਤੁਹਾਨੂੰ ਟੋਟਲੀ ਫ੍ਰੀ ਦੇਣਾ ਹੈ ਜੀ। ਔਰ ਕੱਲਾ ਇਹਦੇ ਉੱਤੇ ਆਫਰ ਨਹੀਂ, LG ਦਾ ਸਾਈਡ ਬਾਈ ਸਾਈਡ ਸਾਡੇ ਕੋਲ ਨੌਕ ਨੌਕ ਰੈਫਰੀਜਰੇਟਰ ਆ, ਸਭ ਤੋਂ ਜ਼ਿਆਦਾ ਪ੍ਰੀਮੀਅਮ ਪ੍ਰੋਡਕਟ, ਉਹਦੇ ਉੱਤੇ ਵੀ ਬਹੁਤ ਵਧੀਆ ਆਫਰ ਲਾਈ ਹੋਈ ਹੈ ਜੀ। ਚੈਲੰਜ ਪ੍ਰਾਈਸ ਰਹੂਗਾ ਸਾਡਾ। ਇਹ ਵਾਲਾ ਨੌਕ ਨੌਕ ਰੈਫਰੀਜਰੇਟਰ ਹੈ LG ਦਾ, ਇਹ ਸਿਰਫ ਤੇ ਸਿਰਫ MRP ਜਿਹਦੀ 2,49,000 ਆ, ਅਸੀਂ ਤੁਹਾਨੂੰ ਆਫਰ ਦੇ ਵਿੱਚ 1,60,990 ਦਾ ਦੇਣਾ। ਨਾਲ ਇਹਦੇ 15,000 ਵਾਲਾ ਇਹ ਕੂਲਰ ਤੁਹਾਨੂੰ ਟੋਟਲੀ ਫ੍ਰੀ ਦੇਣਾ ਜੀ।
ਮਤਲਬ 90,000 ਪਹਿਲਾਂ ਘਟ ਗਏ।
ਹਾਂਜੀ।
ਉਹ ਤੋਂ 15,000 ਦਾ ਹੋਰ ਬੈਨੀਫਿਟ।
ਇਹ ਕੂਲਰ ਵੀ ਨਾਲ ਫ੍ਰੀ ਦੇ ਦੇਣਾ।
1,05,000 ਦਾ ਬੈਨੀਫਿਟ ਨੌਕ ਨੌਕ ਕਰਨ ਤੇ। ਤਾਂ ਕਿਸਮਤ ਦਾ ਸਹੀ ਦਰਵਾਜ਼ਾ ਖੜਕਾ ਲਓ।
ਔਰ ਜੇ ਕ੍ਰੈਡਿਟ ਕਾਰਡ ਲੈ ਕੇ ਆਨੇ, 10,000 ਹੋਰ ਛੱਡ ਦੇਣਾ ਜੀ।
ਅੱਛਾ, ਮਤਲਬ 1,15,000 ਦਾ ਫਾਇਦਾ ਨੌਕ ਨੌਕ ਤੇ। ਤਾਂ ਜਿਨ੍ਹਾਂ ਦੀ ਤਮੰਨਾ ਸੀ ਪਿਛਲੇ ਕਾਫੀ ਸਮੇਂ ਤੋਂ ਕਿ ਸਟਨਿੰਗ ਸਟਾਈਲਿਸ਼ ਨੌਕ ਨੌਕ LG ਦੀ ਫਰਿੱਜ ਲੈਣੀ ਆ, ਕਿਉਂਕਿ ਮੇਰੇ ਖਿਆਲ ਬੜੇ ਸੈਲੀਬ੍ਰਿਟੀ ਵੀ ਐਡ ਕਰਦੇ ਆ ਕਿ ਇਹ ਗਲਾਸ ਰੱਖਿਆ, ਪਾਣੀ ਭਰ ਲਿਆ ਤੇ ਪੀ ਲਿਆ। ਰਿਸ਼ਤੇਦਾਰ ਨੂੰ ਵੀ ਜੇ ਦਿਖਾਣਾ ਸਾਡੇ ਘਰ ਸਟਨਿੰਗ ਸਟਾਈਲਿਸ਼ ਫਰਿੱਜ ਹੈਗੀ ਆ, ਤਾਂ 1.25 ਲੱਖ ਰੁਪਏ ਦਾ, 1,15,000 ਰੁਪਏ ਦਾ, ਤਕਰੀਬਨ 1,15,000 ਰੁਪਏ ਤੁਹਾਡਾ ਮੁਨਾਫਾ ਹੋ ਰਿਹਾ my electronics ਤੇ ਆਉਣ ਲਈ।
ਸੰਡੇ ਵੀ ਸਾਡਾ ਸ਼ੋਰੂਮ ਓਪਨ ਹੈ। ਬਾਕੀ ਜਿਵੇਂ ਕਿ ਤੁਹਾਨੂੰ ਪਤਾ, ਸਾਡਾ ਕਪੂਰਥਲੇ ਵੀ ਹੈ, ਨਕੋਦਰ ਵੀ ਹੈ, ਫਗਵਾੜਾ ਵੀ ਹੈ, Nawanshahr ਅਸੀਂ ਹੈਗੇ ਹਾਂ।
ਪ੍ਰਾਈਸ ਸੇਮ ਰਹਿੰਦੇ ਆ?
ਸਾਰੇ ਪਾਸੇ ਪ੍ਰਾਈਸ ਸੇਮ ਹੈਗੇ ਜੀ, ਸਾਰੇ ਪਾਸੇ ਸੰਡੇ ਓਪਨ ਹੈ। ਜਿਹੜੇ ਵੀ ਦਰਸ਼ਕ ਜਿੱਧਰੋਂ ਦੇਖ ਰਹੇ, ਫਟਾਫਟ ਇਹ ਡੀਲ ਨੂੰ ਗ੍ਰੈਬ ਕਰ ਲਓ। ਮੈਂ ਫਿਰ ਦੱਸ ਰਿਹਾ, 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਇਹ ਡੀਲ ਚੱਲਦੀ ਪਈ ਹੈ।
ਅੱਛਾ ਚੇਤਨ ਜੀ, ਅੱਜ ਇੱਥੇ ਆ ਕੇ ਨਾ, ਜਿਵੇਂ ਉਹ ਭੈਣ ਜੀ ਵੀ ਆਏ ਸੀਗੇ, ਉਹਨਾਂ ਨੂੰ ਸਮਾਨ ਦਿੱਤਾ ਤੁਸੀਂ, ਮੈਂ ਸਮਝਿਆ ਕਿ ਤੁਸੀਂ ਤਿੰਨ ਤਰੀਕੇ ਦੀਆਂ ਸੈਟੀਸਫੈਕਸ਼ਨ ਜਿਹੜੇ ਆਪਣੇ ਕਸਟਮਰਸ ਨੂੰ ਦੇ ਰਹੇ ਆ। ਪਹਿਲੀ ਤਾਂ electronic ਆਈਟਮ ਜਿਹੜੀਆਂ ਪਹਿਲਾਂ ਨਾਲੋਂ ਜ਼ਿਆਦਾ ਪਾਵਰਫੁਲ ਹੈ। ਦੂਜਾ, ਪ੍ਰਾਈਸ ਚੀਪਰ ਹੋ ਗਏ ਨੇ, ਪਹਿਲਾਂ ਨਾਲੋਂ ਸਸਤੇ ਹੋ ਗਏ ਨੇ, ਲੇਕਿਨ ਕੁਆਲਿਟੀ ਵਿੱਚ ਕੋਈ ਫਰਕ ਨਹੀਂ, ਕੁਆਲਿਟੀ ਇੰਪਰੂਵ ਹੀ ਹੋ ਰਹੀ ਹੈ। ਤੀਜਾ, ਮੈਨੂੰ ਲੱਗਦਾ ਤੁਸੀਂ ਇਹ ਗੱਲ ਸਮਝ ਗਏ ਹੋ, ਤੁਹਾਨੂੰ, ਤੁਹਾਡੀ ਫੈਮਿਲੀ ਨੂੰ ਮੁਬਾਰਕਬਾਦ, ਤੁਹਾਡੇ ਪਿਤਾ ਜੀ ਨੂੰ ਮੁਬਾਰਕਬਾਦ। ਚੇਤਨ ਜੀ ਇਹ ਗੱਲ ਸਮਝ ਗਏ ਨੇ ਕਿ ਬਿਨਾਂ ਕਸਟਮਰ ਦੀ ਸੈਟੀਸਫੈਕਸ਼ਨ ਤੋਂ ਕੋਈ ਵੀ ਕੰਪਨੀ, ਕੋਈ ਵੀ ਬ੍ਰਾਂਡ, ਕੋਈ ਵੀ ਫਰਮ ਗਰੋ ਨਹੀਂ ਕਰ ਸਕਦੀ। ਤੁਸੀਂ ਗਰੋ ਉਦੋਂ ਹੀ ਕਰੋਗੇ ਜਦੋਂ ਕਸਟਮਰ ਸੈਟੀਸਫਾਈ ਹੋ ਕੇ ਜਾਵੇ। ਔਰ ਅੱਜ ਜਿਹੜੇ ਉਹਨਾਂ ਦੇ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸੀ ਨਾ, ਤੁਹਾਨੂੰ ਬਹੁਤ ਅਸੀਸਾਂ, ਬਹੁਤ ਦੁਆਵਾਂ ਦੇਣੀਆਂ ਉਹਨਾਂ ਨੇ।
ਇਦਾਂ ਹੀ ਤੁਹਾਨੂੰ ਹਮੇਸ਼ਾ ਸਰਵਿਸ ਦਿੰਦੇ ਰਵਾਂਗੇ ਜੀ ਔਰ ਕੋਸ਼ਿਸ਼ ਕਰਾਂਗੇ ਕਿ ਇਸ ਤੋਂ ਜ਼ਿਆਦਾ ਹੋਰ ਕਸਟਮਰ ਨੂੰ ਸੈਟੀਸਫਾਈ ਕਰੀਏ, ਕਦੇ ਕੋਈ ਕੰਪਲੇਂਟ ਨਾ ਆਵੇ ਔਰ ਹਰ ਇੱਕ ਵਧੀਆ ਤੋਂ ਵਧੀਆ ਪ੍ਰੋਡਕਟ ਤੇ ਆਫਰਾਂ ਲੈ ਕੇ ਆਉਂਦੇ ਰਹਿਣ।
ਚਲੋ, ਬਹੁਤ ਬਹੁਤ ਸ਼ੁਕਰੀਆ ਚੇਤਨ ਜੀ। ਅੱਜ ਮੇਰੇ ਖਿਆਲ ਜਿੰਨੇ ਅਸੀਂ ਆਈਟਮਾਂ ਦਿਖਾ ਦਿੱਤੀਆਂ, ਪਹਿਲਾਂ ਇੰਨੀਆਂ ਨਹੀਂ ਦਿਖਾਈਆਂ, ਔਰ ਪਹਿਲਾਂ ਨਾਲੋਂ ਜਿੰਨੇ ਰੇਟ ਘਟੇ ਆ, ਮੇਰੇ ਖਿਆਲ ਪਹਿਲਾਂ ਵੀ ਇੰਨੇ ਰੇਟ ਨਹੀਂ ਘਟੇ। ਤਾਂ ਇਹ ਬਹੁਤ ਅੱਛਾ ਮੌਕਾ, ਤੁਸੀਂ ਆ ਕੇ ਇੱਥੇ ਲਾਭ ਜਿਹੜਾ ਪ੍ਰਾਪਤ ਕਰ ਸਕਦੇ ਹੋ। ਐਡਰੈਸ ਜਾਂਦੇ ਜਾਂਦੇ ਕਨਫਰਮ ਕਰੋ।
ਸਾਡਾ ਸ਼ੋਰੂਮ ਜਿਹੜਾ ਚੰਡੀਗੜ੍ਹ ਰੋਡ ਤੇ ਹੈਗਾ, ਆਰਵੀ ਟਾਵਰ ਦੇ ਵਿੱਚ, ਬੈਂਕ ਆਫ ਬੜੌਦਾ ਦੇ ਇੱਕਦਮ ਨਾਲ ਹੈ, ਟੈਕਸੀ ਸਟੈਂਡ ਦੇ ਆਪੋਜ਼ਿਟ ਹੈ ਜੀ। ਸਾਡਾ ਹਾਇਰ ਦਾ ਐਕਸਕਲੂਸਿਵ ਸੈਂਟਰ ਹੈਗਾ, LG ਦੀ ਮਲਟੀ ਬ੍ਰਾਂਡ ਸ਼ੋਰੂਮ ਵੀ ਸਾਡੇ ਕੋਲ ਹੈਗਾ ਔਰ ਸੂਨ ਆਪਾਂ ਇੱਕ ਫਰਨੀਚਰ ਦਾ ਆਊਟਲੈਟ ਉੱਪਰ ਓਪਨ ਕਰ ਰਹੇ ਹਾਂ ਜੀ।
ਉਹ ਵੀ ਤੁਹਾਨੂੰ ਵੀਡੀਓ ਦਿਖਾ ਦੇਣੀ, ਜਿੱਦਾਂ ਅਸੀਂ ਵਾਸ਼ਿੰਗ ਮਸ਼ੀਨ ਤੇ ਖੜ ਕੇ ਦਿਖਾਏ ਸੀ, ਇਦਾਂ ਬੈੱਡ ਤੇ ਜੰਪ ਕਰ ਕਰਕੇ ਦਿਖਾਵਾਂਗੇ ਕਿ ਕੁਆਲਿਟੀ ਕਿੰਨੀ ਫਲੈਕਸੀਬਲ ਹੈ। ਚਲੋ ਚੇਤਨ ਜੀ, ਸਮਾਂ ਕੱਢਿਆ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਤੁਹਾਡੇ ਹੋਰ ਬਹੁਤ ਸਾਰੇ ਕਲਾਇੰਟ ਉੱਧਰ ਹਾਇਰ ਵਾਲੇ ਸੈਕਸ਼ਨ ਵਿੱਚ ਆਏ ਹੋਏ ਆ। ਪਰ ਦੋਸਤੋ, ਮੈਂ ਇੱਥੇ ਇਹੀ ਗੱਲ ਕਹਿਣੀ ਚਾਹੁੰਦਾ, ਕਈ ਵੇਲੇ ਸਾਨੂੰ ਬਹੁਤ ਕਾਲਸ ਆ ਜਾਂਦੀਆਂ, ਬਹੁਤ ਦਾ ਮਤਲਬ ਕਿ 2, 3, 4, 5, 6 ਕਾਲਸ ਆ ਜਾਂਦੀਆਂ ਹਫਤੇ ਦੇ ਅੰਦਰ ਅੰਦਰ ਕਿ ਯਾਰ ਚੇਤਨ ਜੀ ਨੂੰ ਕਹਿ ਕੇ ਡਿਸਕਾਊਂਟ ਕਰਾ ਦਿਓ। ਇਹ ਸਾਡਾ ਮਾਣ ਰੱਖਦੇ ਆ, ਸਾਡੇ ਭਰਾ ਆ, ਪਰ ਸਾਡਾ ਇਹਦੇ ਵਿੱਚ ਹਿੱਸਾ ਕੋਈ ਨਹੀਂ ਆ, ਕਿਉਂਕਿ ਇਹ ਕਹਿੰਦੇ ਕਿ ਅਸੀਂ ਤਾਂ ਪਹਿਲੇ ਮਾਰਜਨ ਬੜਾ ਘੱਟ ਰੱਖਦੇ, ਪ੍ਰੋਫਿਟ ਦਾ ਮਾਰਜਨ ਬੜਾ ਘੱਟ ਰੱਖਦੇ ਆ। ਸਾਡੇ ਮਨ ਦੀ ਇੱਛਾ ਮਨਸ਼ਾ ਇਹੀ ਹੈ ਕਿ ਕਸਟਮਰ ਵੱਧ ਤੋਂ ਵੱਧ ਸੈਟੀਸਫਾਈ ਹੋਵੇ, ਵੱਧ ਤੋਂ ਵੱਧ ਖੁਸ਼ ਹੋ ਕੇ ਜਾਵੇ। ਜਿੰਨੀ ਸੇਲ ਵਧੇਗੀ ਉਨਾ ਪ੍ਰੋਫਿਟ ਵਧੇਗਾ। ਇੱਕ ਨੂੰ ਨਹੀਂ ਚੁੰਡਣਾ, ਥੋੜਾ ਥੋੜਾ ਪ੍ਰੋਫਿਟ ਲੈਣਾ, ਕਿਉਂਕਿ ਆਪਣਾ ਘਰ ਵੀ ਚਲਾਉਣਾ। ਠੀਕ ਹੈ ਚੇਤਨ ਜੀ, thank you very much, thank you very ਬਣੇ ਰਹਿਣਾ pb32 nawanshahr ਛੋਟੀ dinesh suri, camera person ਜੀ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ।
Thank you sir.
ਸਤਿ ਸ਼੍ਰੀ ਅਕਾਲ, ਰੱਬ ਰਾਖਾ।